ਉਹ ਡਰਾਮੇ ਕੀਤੇ ਕਿ ਮੈਂ ਤੇ ਪੰਜਾਬੀ ਫਿਲਮਾਂ 'ਚ ਜਾ ਕੇ ਵੱਡਾ ਹੀਰੋ ਬਣਨਾ ਆ।
ਜੀ।
ਉਹਨੂੰ ਕਿਸੇ ਨੇ ਮੀਕੀ ਵਰਗੇ ਨੇ ਪੰਪ ਦੇ ਦਿੱਤਾ। ਇੱਕ ਫਿਲਮ ਮੈਂ ਬਣਾਈ ਪਾਥੀ ਚੋਰ, ਉਹ ਵੀ ਆਨੰਦ ਮਿਊਜ਼ਿਕ ਨੂੰ ਚੰਗੀ ਲੱਗੀ, ਉਹਦੇ ਵਿੱਚ ਉਹਦਾ ਲੱਖ ਰੁਪਈਆ ਉਸ ਟਾਈਮ ਦਿੱਤਾ।
ਜੀ।
ਪਿੰਡ ਵਾਲੇ ਆਪਾਂ ਨੂੰ ਪੂਰਾ ਇਲਾਕਾ ਜਾਣਦਾ, ਪੂਰਾ ਹੀਰੋ ਮੰਨਦੇ ਆ, ਪੂਰਾ ਸਲੂਟ ਮਾਰ ਕੇ ਲੰਘਦੇ ਆ ਤੇ ਪੂਰੇ ਇਲਾਕੇ 'ਚ ਆਪਾਂ ਹੀਰੋ, ਹਰ ਕੋਈ ਇੱਥੇ ਇਲਾਕੇ ਸੁਲਤਾਨਪੁਰ ਤੱਕ ਸਾਰੇ ਜਾਣਦੇ।
ਜੀ।
ਫਿਲਮ ਬਣਾਈ ਮੈਂ ਯੂਪੀ ਵਾਲੇ ਜੱਟ ਕੈਨੇਡਾ ਵਾਲੇ ਬਈਏ, ਦੋ ਹਜ਼ਾਰ ਚਾਲੀ ਦਾ ਪੰਜਾਬ ਕਿਹੋ ਜਿਹਾ ਹੋਊ।
ਅੱਛਾ ਜੀ।
ਹੁਣ ਅਸੀਂ ਫਿਲਮ ਕਰ ਰਹੇ ਚੰਗੇ ਵਧੀਆ ਬਜਟ ਦੀ, chmaar saab two. ਪੰਜਾਬੀ ਨਚਾਰਾਂ ਭੰਡਾਂ ਨੇ ਪਿਛਲੇ ਪੰਦਰਾਂ ਸਾਲਾਂ ਤੋਂ ਕਿਹੜਾ ਪੰਜਾਬ ਵਿਖਾਤਾ ਪਤਾ ਹੀ ਨਹੀਂ, ਉਹ ਪੰਜਾਬ ਹੈਗਾ ਹੀ ਨਹੀਂ ਜਿਹੜਾ ਵਿਖਾਈ ਗਏ, ਲੋਕਾਂ ਨੂੰ ਮਿਸਗਾਈਡ ਕਰੀ ਗਏ, ਗਲਤ ਰਾਹ ਪਾਈ ਗਏ।
ਜੀ। ਜੀ।
ਸੱਚੀ ਗੱਲ ਕਰਦਾ, ਪੰਜਾਬ ਦਾ ਬੇੜਾ ਗਰਕ ਕਰ ਹੋ ਗਿਆ।
ਜੀ।
ਕੋਈ ਬੁੱਧੀਜੀਵੀ ਨਹੀਂ ਬੋਲਿਆ, ਕੋਈ ਕਿਸੇ ਨੇ ਚੱਜ ਦਾ ਗੱਲ ਨਹੀਂ। ਜਨਤਾ ਪੰਜਾਬ ਦੇ ਬੱਚੇ ਵਿਦੇਸ਼ਾਂ 'ਚ ਦਿਹਾੜੀਆਂ ਲੱਭਣ ਡਏ ਆ, ਧੀ ਸਾਡੀ ਵਿਦੇਸ਼ਾਂ 'ਚ ਆਪਣਾ ਜਿਸਮ ਵੇਚਣ ਡਈ ਆ, ਉਹਦਾ ਜ਼ਿੰਮੇਦਾਰ ਕੌਣ ਆ? ਅਸੀਂ। ਅੰਗਰੇਜ਼ਾਂ ਨੇ ਪੰਜ ਸੌ ਪੰਜ ਸੌ ਤਿੰਨ ਸੌ ਤਿੰਨ ਸੌ ਕਰੋੜ ਦੀਆਂ ਮਸ਼ੀਨਾਂ ਲਿਆ ਕੇ ਉੱਨੀ ਸੌ ਦਸ 'ਚ ਰੱਖੀਆਂ ਸੀ। ਦਾਦਾ ਸਾਹਿਬ ਫਾਲਕੇ ਇਟਲੀ ਤੋਂ, ਜਰਮਨ ਤੋਂ, ਅਮਰੀਕਾ ਤੋਂ ਮਸ਼ੀਨਾਂ ਇਹ ਸਭ ਲਿਆਏ ਸੀ, ਉਹਨਾਂ ਨੇ ਲਿਆ ਕੇ ਬੰਬੇ ਰੱਖ ਦਿੱਤੀਆਂ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਗਿਆਨ ਸਿੰਘ ਮੂਨਕ ਤੇ ਤੁਸੀਂ ਦੇਖ ਰਹੇ ਹੋ Alaf T V. ਸੋ ਦੋਸਤੋ, ਅੱਜ ਮੈਂ sultanpur lodhi ਦੀ ਧਰਤੀ ਤੇ ਪਹੁੰਚਿਆ ਹੈਗਾ, ਪਿੰਡ ਲੋਧੀਵਾਲ ਵਿਖੇ, ਜਿੱਥੇ ਕਿ ਅਸੀਂ ਤੁਹਾਡੀ ਮੁਲਾਕਾਤ ਕਰਵਾਵਾਂਗੇ ਇੱਕ ਐਕਟਰ, ਇੱਕ ਡਾਇਰੈਕਟਰ ਤੇ ਇੱਕ ਰਾਈਟਰ, ਔਰ ਜਿਹੜੇ ਕਿ ਇੱਕ ਸੀਰੀਅਲ ਆਇਆ ਸੀ tarikmehta ka ulta chasma, ਉਹਦੇ ਵਿੱਚ ਉਹਨਾਂ ਨੇ ਸੈਕਿੰਡ ਜਿਹੜਾ ਸੋਢੀ ਦਾ ਕਿਰਦਾਰ ਅਦਾ ਕੀਤਾ ਸੀਗਾ ਔਰ ਉਹਨਾਂ ਉਹ ਫੇਮਸ ਹੋਏ ਸੀਗੇ ਜੀ। ਸੋ ਸੋਢੀ ਬਾਈ, ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਮੇਰੇ ਵੀਰ ਗਿਆਨ ਸਿੰਘ ਜੀ ਤੇ Alaf T V, ਜੋ ਤੁਸੀਂ ਮੇਰੇ ਘਰ ਮੇਰੇ ਨਾਲ ਮਿਲਣ, ਗੱਲਾਂ ਬਾਤਾਂ ਕਰਨ ਆਏ ਹੋ, ਤੁਹਾਡਾ ਦੋਵਾਂ ਦਾ, ਗਿਆਨ ਸਿੰਘ ਵੀਰ ਤੇ Alaf T V ਦੋਵਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਇੱਕ ਮੌਕਾ ਏ ਕਿ ਤੁਹਾਡੇ ਕੰਪਨੀ ਦੀ ਵਜ੍ਹਾ ਨਾਲ, ਤੁਹਾਡੇ ਮਾਧਿਅਮ ਦੀ ਵਜ੍ਹਾ ਨਾਲ ਆਪਾਂ ਸਰੋਤਿਆਂ ਦੇ ਰੂਬਰੂ ਹੋ ਰਹੇ ਹਾਂ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਜੀ। ਸੋ ਮੈਂ ਤੁਹਾਨੂੰ ਹੁਣ ਸੋਢੀ ਭਾਜੀ ਦੇ ਨਾਲ ਹੀ, ਕਰੈਕਟਰ ਦੇ ਨਾਲ ਹੀ ਜਾਣੂੰਗਾ ਜੀ, ਕਿਉਂਕਿ ਤੁਹਾਡੀ ਪਹਿਚਾਣ ਉਹ ਤੋਂ ਬਣੀ ਹੈ ਜੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਸੋ ਭਾਜੀ, ਸਭ ਤੋਂ ਪਹਿਲਾਂ ਸਾਨੂੰ ਆਪਣੇ ਪਰਿਵਾਰ ਬਾਰੇ ਦੱਸੋ, ਪਰਿਵਾਰ ਵਿੱਚ ਕੌਣ ਕੌਣ ਨੇ?
ਹਾਂਜੀ, ਆਪਾਂ ਜੀ ਪਿੰਡ ਲੋਧੀਵਾਲ ਰਹਿੰਦੇ ਆ ਜੀ, ਜਿਹੜਾ sultanpur lodhi ਕੋਲ ਆ। ਤੇ ਪਰਿਵਾਰ ਵਿੱਚ ਆਪਣੇ ਮਾਂ ਏ, ਪਿਓ ਐ, ਘਰ ਵਾਲੀ ਆ, ਬੱਚੇ ਆ, ਪੂਰੀ ਫੈਮਿਲੀ ਆ। ਤੇ ਇੱਥੇ ਆਪਣਾ ਖੇਤੀਬਾੜੀ ਦਾ ਕੰਮ ਆ, ਬੜਾ ਵਧੀਆ ਕੰਮ ਆ, ਮਹਾਰਾਜ ਦੀ ਕਿਰਪਾ ਨਾਲ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ।
ਜੀ।
ਇਸ ਤੋਂ ਇਲਾਵਾ ਆਪਾਂ ਵੱਡੇ ਲੈਵਲ ਤੇ ਸਾਊਥ ਵਿੱਚੋਂ, ਹੈਦਰਾਬਾਦ ਚੋਂ, ਚੇਨਈ ਚੋਂ ਡਾਇਰੈਕਸ਼ਨ ਸਿੱਖੀ ਹੋਈ ਆ।
ਜੀ।
ਤੇ ਡਾਇਰੈਕਸ਼ਨ ਵੀ ਆਪਾਂ ਉਹ ਪੁਰਾਣੇ ਵਾਲੀ ਨਹੀਂ ਸਿੱਖੀ ਜਿਹੜਾ ਉਹ ਵਿਆਹ ਹੋ ਗਿਆ ਤੇ ਪਹਿਲੋਂ ਪਿਓ ਨਹੀਂ ਮੰਨਦਾ, ਪਿਓ ਮੰਨਿਆ, ਫਿਰ ਵਿਲਨ ਆ ਗਿਆ, ਫਿਰ ਲੜਾਈ ਹੋ ਗਈ, ਉਹ ਵਾਲੀ ਨਹੀਂ, ਜੋ O T T over the top ਵਾਲੀ ਹੈ ਨਾ, ਨੈਕਸਟ ਜਨਰੇਸ਼ਨ ਫਿਲਮ ਮੇਕਿੰਗ, ਉਹ ਵਾਲੀ ਫਿਲਮ ਮੇਕਿੰਗ ਸਿੱਖੀ ਹੋਈ ਆ।
ਜੀ। ਜੀ। ਚਲੋ
ਤੇ ਉਸੇ ਹਿਸਾਬ ਨਾਲ ਹੀ ਆਪਾਂ ਹੁਣ ਪ੍ਰੋਜੈਕਟ ਤੇ ਪ੍ਰੋਜੈਕਟ ਬਣਾਈ ਜਾ ਰਹੇ ਹਾਂ ਜੀ। ਜੀ ਸਰ,
ਚਲੋ ਭਾਜੀ, ਮੈਂ ਤੁਹਾਡੇ ਵੱਲ ਘੁੰਮ ਕੇ ਦੁਬਾਰਾ ਆਉਣਾ।
ਜੀ
ਅੱਛਾ, ਪਰਿਵਾਰ ਬਾਰੇ ਤੁਸੀਂ ਆਪਣਾ ਇਹ ਦੱਸ ਦਿੱਤਾ ਹੈਗਾ ਨਾ, ਪਰਿਵਾਰ ਵਿੱਚ ਕੌਣ ਕੌਣ ਹੈ ਜੀ।
ਜੀ ਜੀ
ਤੇ ਤੁਸੀਂ ਮਤਲਬ ਕਿ ਇੱਕ ਐਕਟਰ ਵੀ ਹੈ ਨਾ, ਇੱਕ ਡਾਇਰੈਕਟਰ ਆ, ਇੱਕ ਰਾਈਟਰ, ਇਹ ਮਤਲਬ ਇਹ ਸ਼ੌਕ ਕਦੋਂ ਪੈਦਾ ਹੋਇਆ?
ਜੀ।
ਸਰ, ਸ਼ੌਕ ਤੋਂ ਜ਼ਿਆਦਾ ਨਾ ਲਾਈਕ ਮੈਨੂੰ ਇਦਾਂ ਲੱਗਦਾ ਵੀ ਰੱਬ ਨੇ ਕੁਝ ਆਪਣੇ 'ਚ ਕੁਆਲਿਟੀਆਂ ਪਾ ਦਿੱਤੀਆਂ।
ਜੀ।
ਹਾਂਜੀ, ਕੁਝ ਇਹੋ ਜਿਹੀਆਂ ਕੁਆਲਿਟੀਆਂ ਪਾ ਦਿੱਤੀਆਂ ਜਿਹੜੀਆਂ ਉਹ ਕੁਆਲਿਟੀਆਂ ਆਪਣੇ ਆਪ ਹੀ ਮੈਨੂੰ ਇਸ ਲਾਈਨ ਵਿੱਚ ਖਿੱਚ ਕੇ ਲੈ ਗਈਆਂ।
ਜੀ। ਜੀ ਜੀ ਜੀ।
ਕਿਉਂਕਿ ਸ਼ੌਕ ਜਿਹੜਾ ਹਰ ਕਿਸੇ ਨੂੰ ਐਕਟਿੰਗ ਦਾ ਸ਼ੌਕ ਹੋ ਸਕਦਾ, ਮੈਂ ਹੀਰੋ ਬਣ ਜਾਂ, ਪਰ ਜਿਹੜਾ ਡਾਇਰੈਕਟਰ, ਫਿਲਮ ਮੇਕਿੰਗ ਜਾਂ ਰਾਈਟਿੰਗ ਆ, ਇਸ ਪਾਸੇ ਲੋਕ ਘੱਟ ਜਾਂਦੇ ਆ।
ਹੋ ਸਕਦਾ। ਜੀ ਜੀ। ਘੱਟ ਜਾਂਦੇ ਆ।
ਪਰ ਆਪਣੇ 'ਚ ਇੰਨੀਆਂ ਕੁ ਕੁਆਲਿਟੀਆਂ ਹੈ ਸੀ, ਗੋਡ ਗਿਫਟਡ ਹੈ ਸੀ ਕਿ ਜਦੋਂ ਮੈਂ ਲਿਖਦਾ ਹੁੰਦਾ, ਮੈਂ ਬਹੁਤ ਸਾਰੀਆਂ ਫਿਲਮਾਂ ਲਿਖੀਆਂ ਜਿਹੜੀਆਂ ਮੈਂ ਨਾਂ ਦੱਸ ਨਹੀਂ ਸਕਦਾ, ਕਿਉਂਕਿ ਵੱਡੇ ਰਾਈਟਰ ਦੇ ਅੰਡਰ ਲਿਖੀਆਂ ਹੁੰਦੀਆਂ ਆ।
ਜੀ। ਜੀ। ਜੀ ਜੀ ਜੀ।
ਲਿਖੀਆਂ ਅਸੀਂ ਹੁੰਦੀਆਂ, ਪਰ ਉਹ ਜਿਹੜੀ ਡੀਲ ਆ ਕੰਪਨੀ ਨਾਲ, ਉਹ ਕਿਸੇ ਵੱਡੇ ਰਾਈਟਰ ਦੀ ਹੋਈ ਹੁੰਦੀ ਆ।
ਜੀ। ਮਤਲਬ ਸ਼ੋਅ ਨਹੀਂ ਕਰ ਸਕਦੇ।
ਹਾਂ, ਇਸ ਤਰ੍ਹਾਂ ਮੈਂ ਬਹੁਤ ਫਿਲਮਾਂ ਲਿਖੀਆਂ ਤਾਂ ਆਟੋਮੈਟਿਕ ਕੁਆਲਿਟੀ ਸੀ ਉਸ ਵਿੱਚ, ਮੈਂ ਰਾਈਟਿੰਗ ਵਿੱਚ ਸਕਸੈਸ ਸਕਸੈਸਫੁਲ ਰਿਹਾ, ਸਫਲ ਰਿਹਾ।
ਜੀ। ਜੀ।
ਉਹ ਕੁਆਲਿਟੀ ਆਟੋਮੈਟਿਕ ਹੀ ਸੀ ਜਿਹੜੀ ਮੈਨੂੰ ਇਸ ਪਾਸੇ ਲੈ ਗਈ।
ਜੀ ਜੀ। ਜੀ ਜੀ। ਤੇ ਇੱਕ ਜਿਹੜੀ ਇਹ ਖਾਸ ਮੈਂ ਆਪਣੇ ਦਰਸ਼ਕਾਂ ਨੂੰ ਦੱਸਦਾ ਕਿ ਭਾਜੀ ਹੁਣ ਜਿਹੜੇ ਫੇਮਸ ਹੋਏ ਆ tarikmehta ka ulta chasma ਜਿਹੜਾ ਸੀਰੀਅਲ ਆਇਆ ਸੀ, ਉਹਦੇ ਵਿੱਚ ਇਹਨਾਂ ਨੇ ਸੈਕਿੰਡ ਸੋਢੀ ਦਾ ਕਿਰਦਾਰ ਜਿਹੜਾ ਇਹ ਨਿਭਾਇਆ ਸੀਗਾ।
ਜੀ।
ਤੇ ਭਾਜੀ, ਤੁਸੀਂ ਉਹਨਾਂ ਇਹ ਸੀਰੀਅਲ ਨਾਲ ਕਿੱਦਾਂ ਜੁੜੇ, ਇਹਦੇ ਬਾਰੇ ਸਾਨੂੰ ਦੱਸੋ।
ਜੀ ਜੀ ਸਰ, ਮੈਂ ਨਾ ਚਲੋ ਇੱਕ ਐਕਟਿੰਗ ਲਾਈਨ ਵਿੱਚ ਮੈਂ ਉੱਥੇ ਇੱਕ ਨਾਮੀ ਐਕਟਰ ਸੀ ਟੀਵੀ ਇੰਡਸਟਰੀ ਵਿੱਚ, ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ ਪਰ ਡੇ ਲੈਣ ਵਾਲਾ ਬੰਦਾ ਸੀ ਤਾਰਕ ਮਹਿਤਾ ਤੋਂ ਪਹਿਲੋਂ।
ਜੀ। ਜੀ।
ਤੇ ਫਿਰ ਮੈਂ ਰਾਈਟਰ ਸੀ, ਇਸ ਕੰਪਨੀ ਨਾਲ ਮੈਂ ਵੈਸੇ ਹੀ ਜੁੜਿਆ ਹੋਇਆ ਸੀ ਐਜ਼ ਏ ਰਾਈਟਰ ਹੀ, ਮਸਤੀ ਚੈਨਲ 'ਚ ਮੈਂ ਰਾਈਟਰ ਹੁੰਦਾ ਸੀ ਤੇ ਐਕਟਰ ਤੌਰ ਤੇ ਉਹ ਲੋਕ ਮੈਨੂੰ ਜਾਣਦੇ ਹੀ ਸੀ।
ਜੀ। ਜੀ।
ਤੇ ਇਸ ਕੰਪਨੀ 'ਚ ਕਿਉਂਕਿ ਜਿਹੜਾ sub TV ਆ, ਉਹਦਾ ਹੀ ਇੱਕ ਪਾਰਟ ਹੈ ਮਸਤੀ ਚੈਨਲ, ਹੁਣ ਪਤਾ ਨਹੀਂ ਚੱਲ ਰਿਹਾ ਕਿ ਬੰਦ ਹੋ ਗਿਆ, ਤੇ ਉਹਦੇ ਵਿੱਚ ਮੈਂ ਰਾਈਟਰ ਹੁੰਦਾ ਸੀ।
ਜੀ।
ਉਸ ਤੋਂ ਉਸ ਦੇ ਮਾਧਿਅਮ ਨਾਲ ਪਹਿਚਾਣ ਪਹਿਲੋਂ ਹੀ ਸੀ।
ਜੀ।
ਤੇ ਇਹਨਾਂ ਦਾ ਇੱਕ ਸ਼ੋਅ ਆਉਂਦਾ ਆਇਆ ਸੀ ਪਹਿਲੋਂ ਇਸੇ ਕੰਪਨੀ ਦਾ, ਆਰ ਕੇ ਲਕਸ਼ਮਣ ਕੀ ਦੁਨੀਆ, ਜਿਹਦੇ ਵਿੱਚ ਜਿਹਦੇ ਵਿੱਚ ਮੇਰਾ ਵੀ ਇੱਕ ਮੇਰੀ ਫੈਮਿਲੀ ਵੀ ਸੀ।
ਜੀ ਹਾਂਜੀ, ਇੱਕ ਸੀਰੀਅਲ ਸੀਗਾ ਇੱਕ। ਜੀ।
ਪਰ ਜਦੋਂ ਸ਼ੋਅ ਟੈਲੀਕਾਸਟ ਹੋਣਾ ਸ਼ੁਰੂ ਹੋਇਆ, ਫਿਰ ਕੰਪਨੀਆਂ ਦੀ ਕੁਝ ਡੀਲ ਹੋਈ ਆਪਸ ਵਿੱਚ ਚੈਨਲ ਨਾਲ ਤੇ ਮੇਰੇ ਵਾਲਾ ਕਰੈਕਟਰ ਕੱਢ ਦਿੱਤਾ ਗਿਆ।
ਜੀ। ਜੀ। ਤੁਸੀਂ ਇਹ ਕਿਰਦਾਰ ਨਿਭਾਇਆ ਇਹਦੇ ਵਿੱਚ।
ਜੀ।
ਉਸ ਤੋਂ ਇਲਾਵਾ ਤੁਸੀਂ ਡਾਇਰੈਕਸ਼ਨ ਵਿੱਚ ਵੀ ਕੰਮ ਕੀਤਾ ਹੈਗਾ ਉੱਥੇ ਜਾ ਕੇ, ਤੇ ਡਾਇਰੈਕਸ਼ਨ ਕਿੱਥੇ ਕਿੱਥੇ ਕਰਨ ਦਾ ਮੌਕਾ ਮਿਲਿਆ ਜਿਹੜੀ ਡਾਇਰੈਕਸ਼ਨ ਕੀਤੀ?
ਜੀ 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 ਸਰ, ਮੈਂ ਦੋ ਹਜ਼ਾਰ ਸੋਲਾਂ ਸਤਾਰਾਂ ਚ ਮਤਲਬ ਇੱਕ ਫੁੱਲ ਡਾਇਰੈਕਟਰ ਬਣ ਕੇ ਸਾਊਥ ਵਿੱਚੋਂ ਆਇਆ ਸੀ ਪੰਜਾਬ।
ਜੀ।
ਮੈਂ ਛੋਟੇ ਛੋਟੇ ਸੱਤ ਅੱਠ ਪ੍ਰੋਜੈਕਟ ਕੀਤੇ ਆ ਜਿਹੜੇ ਅਸੀਂ ਬਹੁਤ ਘੱਟ ਕਾਸਟ ਵਿੱਚ ਬਣਾਏ ਸੀ, ਪਰ ਉਹਨਾਂ ਨੇ ਪੈਸਾ ਬੜਾ ਕਮਾਇਆ।
ਜੀ। ਜੀ।
ਤਾਂ ਉਹ ਤੋਂ ਮੈਨੂੰ ਪ੍ਰਾਊਡ ਹੋਇਆ ਕਿ ਮੇਰੇ ਵਿੱਚ ਕੁਝ ਹੈਗਾ ਆ।
ਜੀ।
ਇੱਕ ਫਿਲਮ ਅਸੀਂ ਬਣਾਈ ਸੀ ਬਾਰਾਂ ਹਜ਼ਾਰ ਚ, ਚਾਚਾ ਬਿਸ਼ਨਾ ਬਾਹੂਬਲੀ।
ਜੀ।
ਉਹ ਆਨੰਦ ਮਿਊਜ਼ਿਕ ਨੇ ਏਡੀ ਵਧੀਆ ਫਿਲਮ ਸੀਗੀ ਕਿ ਆਨੰਦ ਮਿਊਜ਼ਿਕ ਨੇ ਜਗ੍ਹਾ ਤੇ ਹੀ ਪ੍ਰੋਡਿਊਸਰ ਨੂੰ ਪੰਜਾਹ ਹਜ਼ਾਰ ਰੁਪਇਆ ਦੇ ਦਿੱਤਾ ਤੇ ਉਹਨੇ ਫਿਰ ਬੜੀ ਜਗ੍ਹਾ ਉਹ ਚਲਾਈ।
ਇਹ ਮੂਵੀ ਹਿੰਦੀ ਸੀ, ਪੰਜਾਬੀ ਸੀ?
ਪੰਜਾਬੀ ਮੂਵੀ ਸੀ YouTube ਤੇ ਛੋਟੀ, ਮਤਲਬ ਪੰਜਾਬੀ ਸ਼ਾਰਟ ਮੂਵੀ, ਕਾਮੇਡੀ ਮੂਵੀ, ਚਾਚਾ ਬਿਸ਼ਨਾ ਬਾਹੂਬਲੀ।
ਪੰਜਾਬੀ ਮੂਵੀ ਸੀ, ਸ਼ਾਰਟ ਮੂਵੀ ਕਹਿ ਸਕਦੇ। ਜੀ। ਜੀ।
ਇੱਕ ਫਿਲਮ ਮੈਂ ਬਣਾਈ ਪਾਥੀ ਚੋਰ, ਉਹ ਵੀ ਆਨੰਦ ਮਿਊਜ਼ਿਕ ਨੂੰ ਚੰਗੀ ਲੱਗੀ, ਉਹਦੇ ਵਿੱਚ ਉਹਦਾ ਲੱਖ ਰੁਪਈਆ ਉਸ ਟਾਈਮ ਦਿੱਤਾ ਸੀ, ਰੁਪਈਆ ਐਵੇਂ ਸਤਾਰਾਂ ਅਠਾਰਾਂ ਹਜ਼ਾਰ ਲੱਗਾ ਸੀ।
ਜੀ। ਜੀ। ਜੀ।
ਉਹ ਇਹੋ ਜਿਹੀ ਫਿਲਮ ਸੀ ਕਿ ਬੀਬੀਆਂ ਤੁਹਾਨੂੰ ਦੇਖ ਕੇ ਪਾਗਲ ਹੋ ਜਾਂਦੀਆਂ ਆ।
ਮੇਰਾ ਚਲੋ ਤੁਹਾਨੂੰ ਇੱਕ ਹੋਰ ਸਵਾਲ ਹੈਗਾ ਆ ਕਿ ਹੁਣ ਤੱਕ ਮਤਲਬ ਇਹ ਜਿਹੜੇ ਸਾਊਥ ਦੇ ਜਾਂ ਸੀਰੀ ਹਿੰਦੀ ਸੀਰੀਅਲ ਹੈਗੇ ਆ, ਕਿੰਨਾ ਵਿੱਚ ਕੰਮ ਕਰ ਚੁੱਕੇ, ਤੇ ਜੇ ਫਿਲਮਾਂ ਵੀ ਤੁਸੀਂ ਕੀਤੀਆਂ ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ।
ਜੀ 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 ਹਾਂਜੀ ਸਰ, ਮੈਂ ਸਭ ਤੋਂ ਪਹਿਲਾਂ ਸ਼ੋਅ ਕੀਤਾ ਸੀ ਦੋ ਹਜ਼ਾਰ ਛੇ ਚ, ਲੋ ਹੋ ਗਈ ਪੂਜਾ ਇਸ ਘਰ ਕੀ, ਜੋ sub TV ਤੇ ਆਇਆ ਸੀ।
ਜੀ। ਜੀ।
ਉਸ ਤੋਂ ਬਾਅਦ ਸਟਾਰ ਪਲੱਸ ਤੇ ਕੀਤਾ ਸੀ ਸ਼ੋਅ ਸੰਤਾਨ, ਉਹ ਸਟਾਰ, ਹਾਂ।
ਸੰਤਾਨ।
ਉਸ ਤੋਂ ਬਾਅਦ ਸਟਾਰ ਪਲੱਸ ਤੇ ਇੱਕ ਹੋਰ ਸ਼ੋਅ ਕੀਤਾ ਸੀ ਕਾਲੀ ਇੱਕ ਅਗਨੀ ਪ੍ਰੀਖਿਆ, ਆਸ਼ੂਤੋਸ਼ ਰਾਣਾ ਜੀ ਨਾਲ।
ਜੀ।
ਉਸ ਤੋਂ ਬਾਅਦ ਟੀਵੀ ਸ਼ੋਅ ਕੀਤਾ ਸੀ ਪਾਪੜ ਪੋਲ sub TV ਤੇ।
ਜੀ।
ਉਸ ਤੋਂ ਬਾਅਦ ਫਿਰ ਤਾਰਕ ਮਹਿਤਾ ਆਖਰੀ ਸ਼ੋਅ ਕੀਤਾ sub TV ਤੇ।
ਜੀ।
ਉਸ ਤੋਂ ਬਾਅਦ ਫਿਰ ਕਿਉਂਕਿ ਮੈਂ ਹੈਦਰਾਬਾਦ ਆਉਂਦਾ ਜਾਂਦਾ ਰਹਿੰਦਾ ਸੀ, ਫਿਲਮ ਮੇਕਿੰਗ ਦਾ ਬੜਾ ਸ਼ੌਕ ਸੀ, ਔਰ ਫਿਲਮ ਮੇਕਿੰਗ ਵਾਸਤੇ ਔਰ ਰਾਈਟਿੰਗ ਵਾਸਤੇ ਸਾਨੂੰ ਬੜੇ ਅਪ ਲੈਵਲ ਦੀ ਸਟੱਡੀ ਵੀ ਕਰਨੀ ਪੈਂਦੀ ਆ, ਪੂਰੀ ਫਿਲਾਸਫੀ ਦੀ ਸਟੱਡੀ ਕਰਨੀ ਪੈਂਦੀ ਸਾਨੂੰ।
ਜੀ। ਜੀ।
ਜਿੰਨੀ ਅਸੀਂ ਸਟੱਡੀ ਕਰ ਲਾਂਗੇ ਫਿਲਾਸਫੀ ਦੀ, ਜਿੰਨਾ ਅਸੀਂ ਉਹਨੂੰ ਸਮਝ ਜਾਵਾਂਗੇ, ਉਨਾ ਹੀ ਅਸੀਂ ਵਧੀਆ ਲਿਖ ਪਾਵਾਂਗੇ।
ਜੀ।
ਫਿਰ ਹਿੰਦੁਸਤਾਨ ਦੇ ਵੱਖ-ਵੱਖ ਹਿੱਸਿਆਂ 'ਚ ਜਾ ਕੇ ਵੰਨ ਸਵੰਨੀਆਂ ਸਟੱਡੀਆਂ ਵੀ ਕੀਤੀਆਂ ਤੇ ਇਦਾਂ ਮੈਂ ਪੰਜ ਸ਼ੋਅ ਟੀਵੀ ਸ਼ੋਅ ਕਰ ਚੁੱਕਾ ਹਾਂ।
ਜੀ।
ਫਿਲਮਾਂ ਵੀ ਕਾਫੀ ਕੀਤੀਆਂ, ਹੌਲੀਡੇ ਹੌਲੀਡੇ ਕਿਆ ਸੁਪਰ ਕੂਲ ਹੈ ਹਮ, ਤੇਰੇ ਬਿਨ ਲਾਦਿਨ, ਇਹ ਤਾਂ ਬਾਬਾ ਪੰਦਰਾਂ ਸੋਲਾਂ ਫਿਲਮਾਂ ਕੀਤੀਆਂ ਜਿਹਦੇ ਛੋਟੇ ਛੋਟੇ ਕੰਮ ਕੀਤੇ ਆ।
ਜੀ। ਜੀ ਜੀ।
ਸਾਊਥ ਦੀਆਂ ਤਾਮਿਲ ਫਿਲਮਾਂ ਵੀ ਕਾਫੀ ਕੀਤੀਆਂ, ਤੇਲਗੂ ਫਿਲਮਾਂ ਵੀ ਕਾਫੀ ਕੀਤੀਆਂ, ਜਿਹ 'ਚ ਮੈਂ ਛੋਟੇ ਛੋਟੇ ਰੋਲ ਕੀਤੇ, ਕਿਸੇ 'ਚ ਵਿਲਨ, ਕਿਸੇ 'ਚ ਕਾਮੇਡੀਅਨ, ਤੇ ਉੱਥੇ ਫਿਰ ਫਿਲਮ ਮੇਕਿੰਗ ਵੀ ਸਿੱਖਦੇ ਰਹੇ ਸਾਊਥ ਵਿੱਚ।
ਜੀ। ਜੀ।
ਜੀ
ਤੇ ਜਦੋਂ ਤੁਸੀਂ ਉਥੋਂ ਬੈਕ ਇਹ ਕੰਮ ਸਾਰਾ ਕਰਕੇ ਵਾਪਸ ਆਏ ਹੈਗੇ ਆ, ਤੇ ਇਹ ਪਿੰਡ ਵਾਲਿਆਂ ਦਾ ਕੀ ਰਿਸਪੌਂਸ ਮਿਲਿਆ, ਫਿਰ ਘਰੋਂ ਕੀ ਰਿਸਪੌਂਸ ਮਿਲਿਆ?
ਜੀ ਜੀ ਪਿੰਡ ਵਾਲੇ ਆਪਾਂ ਨੂੰ ਪੂਰਾ ਇਲਾਕਾ ਜਾਣਦਾ, ਪੂਰਾ ਹੀਰੋ ਮੰਨਦੇ ਆ, ਪੂਰਾ ਸਲੂਟ ਮਾਰ ਕੇ ਲੰਘਦੇ ਆ, ਤੇ ਪੂਰੇ ਇਲਾਕੇ 'ਚ ਆਪਾਂ ਹੀਰੋ, ਹਰ ਕੋਈ ਇੱਥੇ ਇਲਾਕੇ ਸੁਲਤਾਨਪੁਰ ਤੱਕ ਸਾਰੇ ਜਾਣਦੇ ਆ।
ਜੀ। ਜੀ।
ਹਾਂਜੀ, ਮੈਂ ਕਈ ਵਾਰ ਮੋਟਰਸਾਈਕਲ ਤੇ ਜਾ ਰਿਹਾ ਹੁੰਦਾ ਤੇ ਕੋਰ ਦੀ ਕਾਰ ਲੰਘਦੀ ਹੁੰਦੀ ਤੇ ਬੱਚੇ ਕਾਰ ਵਿੱਚ ਦੀ ਬਾਏ ਬਾਏ ਬੁਲਾਉਂਦੇ ਜਾਂਦੇ।
ਤੇ ਪਰਿਵਾਰ ਜੀ ਜੀ ਤੁਹਾਡੀ ਪਹਿਚਾਣ ਬਣ ਗਈ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਘਰ ਵਾਲਿਆਂ ਦਾ ਤੇ ਪਿੰਡ ਵਾਸੀਆਂ ਦਾ ਸਹਿਯੋਗ ਕਿੰਨਾ ਕੁ ਰਿਹਾ, ਕਿੰਨਾ ਕਿੰਨਾ ਨੇ ਸਹਿ- ਸਹਿਯੋਗ ਦਿੱਤਾ ਤੁਹਾਨੂੰ ਇਹਦੇ ਵਿੱਚ?
ਘਰ ਵਾਲਿਆਂ ਦਾ ਵਿਚਾਰਿਆਂ ਦਾ ਸਹਿਯੋਗ ਕੀ, ਫਿਲਮ ਲਾਈਨ ਦਾ ਇਹੋ ਜਿਹਾ ਰਿਸਕ ਹੁੰਦਾ ਕਿ ਜੂਆ ਹੁੰਦਾ, ਇਹ 'ਚ ਘਰ ਵਾਲੇ ਪਰਿਵਾਰ ਨੇ ਕੀ ਸਹਿਯੋਗ ਦੇਣਾ, ਇਹਦਾ ਜਾਨ ਦੀ ਬਾਜੀ ਵਾਲਾ ਸਿਸਟਮ ਆ।
ਜੀ।
ਬਾਕੀ ਆਪਣੀ ਫੈਮਿਲੀ ਵਧੀਆ, ਕੂਲ ਫੈਮਿਲੀ, ਕੋਈ ਇਹੋ ਜਿਹਾ ਚੱਕਰ ਨਹੀਂ, ਸਭ ਨਾਈਸ ਆ।
ਜੀ ਜੀ ਜੀ।
ਜੀ
ਤੇ ਉਸ ਤੋਂ ਬਾਅਦ ਚ ਤੁਸੀਂ ਅਹ, ਪੰਜਾਬ ਵਾਪਸ ਆ ਗਏ, ਮੇਰੇ ਖਿਆਲ ਨਾਲ ਕਰੋਨਾ ਤੋਂ ਬਾਅਦ ਚ ਹੈ ਨਾ ਕਹਿੰਦੇ?
ਹਾਂਜੀ।
ਉਸ ਤੋਂ ਬਾਅਦ 'ਚ ਹੁਣ ਅ, ਤੁਸੀਂ ਜਦੋਂ ਇਹ- ਇਹ ਇੱਥੇ ਆਏ ਹੈਗੇ ਪੰਜਾਬ ਵਿੱਚ, ਤੇ ਹੁਣ ਇੱਥੇ ਕਿਹੜੇ ਕਿਹੜੇ ਪ੍ਰੋਜੈਕਟ ਜਿਹੜੇ ਤੁਹਾਡੇ ਚੱਲ ਰਹੇ ਹੈਗੇ ਆ?
ਇੱਥੇ ਜੀ ਮੈਂ ਫਿਰ ਕਰੋਨਾ ਤੋਂ ਬਾਅਦ ਨਾ ਮੈਂ ਮੇਰੇ ਪੰਜ ਸੱਤ ਵੱਡੇ ਪ੍ਰੋਜੈਕਟ, ਕੋਈ ਢਾਈ ਕਰੋੜ ਦਾ, ਕੋਈ ਸੱਤਰ ਲੱਖ ਦਾ, ਕੋਈ ਡੇਢ ਕਰੋੜ ਦਾ, ਕੋਈ ਛੇ ਕਰੋੜ ਦਾ, ਸਟਾਰਟ ਹੋ ਹੁੰਦਿਆਂ ਹੁੰਦਿਆਂ ਰਹਿ ਗਏ।
ਜੀ। ਜੀ।
ਉਹਦਾ ਕਾਰਨ ਇਹ ਹੈ ਕਿ ਜਦੋਂ ਫਿਲਮਾਂ ਫਲੌਪ ਹੋ ਰਹੀਆਂ ਸੀ, ਜਦੋਂ ਫਿਲਮਾਂ ਫਲੌਪ ਹੁੰਦੀਆਂ ਫਿਰ ਪ੍ਰੋਡਿਊਸਰਾਂ ਇਨਵੈਸਟ ਕਰਨਾ, ਉਹ ਇਨਵੈਸਟਮੈਂਟ ਪਿੱਛੇ ਖਿੱਚਦੇ ਆ।
ਜੀ।
ਉਹਨਾਂ ਨੂੰ ਲੱਗਦਾ ਨਹੀਂ ਯਾਰ ਲਗਾਤਾਰ ਪੰਜ ਫਿਲਮਾਂ ਫਲੌਪ ਹੋ ਗਈਆਂ, ਨਹੀਂ ਇਨਵੈਸਟਮੈਂਟ ਪਿੱਛੇ ਖਿੱਚ ਲਓ।
ਜੀ।
ਇਦਾਂ ਕਰਕੇ ਮੇਰੇ ਸੱਤ ਅੱਠ ਪ੍ਰੋਜੈਕਟ ਖੂਹ 'ਚ ਪੈ ਗਏ।
ਜੀ।
ਫਿਰ ਮੈਂ ਦੋ ਹਜ਼ਾਰ ਵੀਹ ਤੋਂ ਬਾਅਦ, ਕਰੋਨਾ ਤੋਂ ਬਾਅਦ ਘਰ ਬੈਠ ਗਿਆ। ਮੈਂ ਕਿਹਾ ਹੁਣ ਕੁਝ ਨਹੀਂ ਹੋ ਸਕਦਾ, ਜਦੋਂ ਤੱਕ O T T ਨਹੀਂ ਆਏਗਾ, ਓਵਰ ਦਾ ਟੌਪ ਵਰਜਨ ਨਹੀਂ ਆਏਗਾ, ਉਦੋਂ ਤੱਕ ਕੁਝ ਨਹੀਂ ਹੋ ਸਕਦਾ।
ਜੀ। ਜੀ।
ਸਾਨੂੰ ਵੀ, ਮੈਨੂੰ ਆਪ ਵੀ ਪਤਾ ਸੀ ਤਾਂ ਹਰ ਫਿਲਮੀ ਗਿਆਨੀ ਬੰਦਾ ਇਹੋ ਹੀ ਕਹਿੰਦਾ ਸੀ।
ਜੀ।
ਹੁਣ ਉਹ ਟਾਈਮ ਆਇਆ, ਫਿਲਮਾਂ ਫਿਲਮਾਂ ਦਾ ਪੈਕਅਪ ਹੋਇਆ, ਉਹ ਪੁਰਾਣਾ ਦੌਰ ਖਤਮ ਹੋਇਆ। ਤੇ ਹੁਣ ਇਸ ਸਾਲ ਮੈਂ ਪਹਿਲਾ ਸਾਲ ਜਦੋਂ ਮੈਂ ਹਥਿਆਰ ਚੱਕੇ ਆ ਤੇ ਪਹਿਲੀ ਫਿਲਮ ਬਣਾਈ ਮੈਂ ਯੂਪੀ ਵਾਲੇ ਜੱਟ ਕੈਨੇਡਾ ਵਾਲੇ ਬਈਏ।
ਜੀ। ਅੱਛਾ ਜੀ।
ਦੋ ਹਜ਼ਾਰ ਚਾਲੀ ਦਾ ਪੰਜਾਬ ਕਿਹੋ ਜਿਹਾ ਹੋਊਗਾ, ਉਹਦੀਆਂ ਰੀਲਾਂ ਇੰਨਾ ਇੰਨੀਆਂ ਚੱਲੀਆਂ, ਭਈਆਂ ਨੂੰ ਕੁੱਟ ਪੈਣ ਲੱਗ ਪਈ ਪੰਜਾਬ 'ਚ।
ਜੀ। ਜੀ।
ਸਾਡੇ ਤੇ ਪਰਚੇ ਹੀ ਪਰਚੇ ਹੋ ਗਏ, ਪਤਾ ਨਹੀਂ ਪ੍ਰੋਡਿਊਸਰ ਤੇ, ਡਾਇਰੈਕਟਰ ਤੇ, ਸਾਡੀ ਟੀਮ ਤੇ ਕਿੰਨੇ ਪਰਚੇ ਹੋ ਗਏ, ਕਿੰਨੀਆਂ ਧਮਕੀਆਂ ਲੁਧਿਆਣਿਓਂ ਐਮਐਲਏ ਦੀਆਂ, ਕੀ ਕੁਝ ਹੋ ਗਿਆ।
ਜੀ।
ਸਾਡੀ ਫਿਲਮ ਰਿਲੀਜ਼ ਨਹੀਂ ਹੋ ਸਕੀ, ਪਰ ਉਸ ਫਿਲਮ ਦੀਆਂ ਇੰਨੀਆਂ ਕਾਪੀਆਂ ਤੇ ਇੰਨੀਆਂ ਰੀਲਾਂ ਬਣ ਗਈਆਂ ਕਿ ਭਈਆਂ ਨੂੰ ਕੁੱਟ ਪੈਣੀ ਸ਼ੁਰੂ ਹੋ ਗਈ।
ਜੀ।
ਲੋਕਾਂ ਨੇ ਪਤਾ ਹੀ ਨਹੀਂ ਉਹ ਨਵਾਂ ਕੰਟੈਂਟ ਸੀ, ਪਰ ਸਾਡੀ ਫਿਲਮ ਹਾਲੇ ਡੱਬੇ 'ਚ ਪਈ ਆ।
ਜੀ।
ਉਸ ਤੋਂ ਬਾਅਦ ਫਿਰ ਮੈਂ ਇੱਕ ਦੋ ਪ੍ਰੋਜੈਕਟ ਹੋਰ ਕੀਤੇ, ਪਰ ਮੈਂ ਇੱਕ ਪ੍ਰੋਜੈਕਟ ਛੋਟਾ ਜਿਹਾ ਮੋਬਾਈਲ ਨਾਲ ਕੀਤਾ, ਚਮਾਰ ਸਾਹਿਬ, ਚਮਾਰ ਕੌਮ ਤੇ।
ਅੱਛਾ ਜੀ। ਜੀ।
ਉਹ ਫਿਲਮ ਤਾਂ ਬਹੁਤ ਸਾਦੀ ਸੀ, ਪਰ ਉਹਦੇ ਵਿੱਚ ਕੁਝ ਚੀਜ਼ਾਂ, ਡਾਇਲੋਗ ਬਾਜੀ, ਅੰਦਰ ਉਹਦੀ ਫੀਲਿੰਗਸ ਇਹੋ ਜਿਹੀਆਂ ਸੀ ਕਿ ਉਹ ਚਮਾਰ ਕੌਮ ਨੂੰ ਬੜੀਆਂ ਵਧੀਆ ਲੱਗੀਆਂ।
ਜੀ।
ਉਹ ਲੋਕ ਮੇਰੇ ਨਾਲ ਕੰਟੈਕਟ ਕਰਨ ਲੱਗ ਪਏ।
ਜੀ।
ਤੇ ਹੁਣ ਅਸੀਂ ਫਿਲਮ ਕਰ ਰਹੇ ਚੰਗੇ ਵਧੀਆ ਬਜਟ ਦੀ, chmaar saab two, ਜਿਹਨੂੰ ਚਮਾਰ ਕੌਮ ਦੀਆਂ ਸੰਸਥਾਵਾਂ ਤੇ ਮੇਨ ਬੰਦਾ ਜਿਹੜਾ ਉਹ ਗੁਰਮੇਲ ਮਹੇਸ਼ ਸਾਹਿਬ, ਜਿਨ੍ਹਾਂ ਨੇ ਸ਼ੁਰੂਆਤ ਕੀਤੀ, ਉਸ ਤੋਂ ਬਾਅਦ ਸਾਰੀਆਂ ਸੰਸਥਾਵਾਂ ਵੀ ਜੁੜ ਗਈਆਂ।
ਅੱਛਾ ਜੀ। ਜੀ। ਜੀ।
ਉਹ ਫਿਲਮ ਅਸੀਂ ਕਰ ਰਹੇ ਹਾਂ ਜੀ, ਉਹਦੀ ਡਬਿੰਗ ਹੋ ਰਹੀ, ਉਹ ਧਮਾਕਾ ਕਰੇਗੀ ਪੂਰੇ ਵਰਲਡ ਵਿੱਚ, chmaar saab two ਜੀ।
ਜੀ। ਜੀ। ਤੇ ਇਹ ਕਦੋਂ ਕੁ ਤੱਕ ਇਹਦੇ ਆਉਣ ਦੀ ਉਮੀਦ ਹੈਗੀ, ਫਿਲਮ ਕਦੋਂ ਤੱਕ ਆਉਣੀ ਹੈ?
ਬਸ ਥੋੜਾ ਜਿਹਾ ਕੰਮ ਬਚਿਆ, ਦਸ ਤੋਂ ਪੰਦਰਾਂ ਦਿਨ ਦੇ ਵਿੱਚ ਵਿੱਚ ਅਸੀਂ ਮਾਰਕੀਟ ਵਿੱਚ ਇਹ ਫਿਲਮ ਲੈ ਆਵਾਂਗੇ।
ਜੀ। ਤੇ ਇਸ ਤੋਂ ਇਲਾਵਾ ਕੋਈ ਹੋਰ ਆਉਣ ਵਾਲੇ ਪ੍ਰੋਜੈਕਟ ਵੀ ਹੈਗੇ ਆ?
ਇੱਕ ਪ੍ਰੋਜੈਕਟ ਸਾਡਾ ਪਰਸੋਂ ਹੀ ਰਿਲੀਜ਼ ਹੋਇਆ, ਲੋਨ।
ਅੱਛਾ, ਇਹ ਇਸ ਲੋਨ ਜਿਹੜੀ ਫਿਲਮ ਆ ਇਹਦੇ ਬਾਰੇ ਵੀ ਦੱਸਿਓ। ਹਾਂਜੀ।
ਇਹ ਇਦਾਂ ਬਈ ਜਿਹੜੇ ਹੁਣ ਪੰਜਾਬੀ ਨਚਾਰਾਂ ਭੰਡਾਂ ਨੇ ਪਿਛਲੇ ਪੰਦਰਾਂ ਸਾਲਾਂ ਤੋਂ ਕਿਹੜਾ ਪੰਜਾਬ ਵਿਖਾਤਾ ਪਤਾ ਹੀ ਨਹੀਂ, ਉਹ ਪੰਜਾਬ ਹੈਗਾ ਹੀ ਨਹੀਂ ਜਿਹੜਾ ਇਹ ਵਿਖਾਈ ਗਏ, ਲੋਕਾਂ ਨੂੰ ਮਿਸਗਾਈਡ ਕਰੀ ਗਏ, ਗਲਤ ਰਾਹ ਪਾਈ ਗਏ, ਹਾਂ ਰਿਐਲਿਟੀ ਦਿਖਾਈ ਨਹੀਂ।
ਜੀ। ਜੀ। ਵੀ ਰਿਐਲਿਟੀ ਨਹੀਂ ਦਿਖਾਈ।
ਉਹ ਅਸੀਂ ਹੁਣ ਇਹ ਸੋਚ ਕੇ ਮੇਰੇ ਫਰੈਂਡ ਹਰਮਨ ਰਠੌਰ, ਦਿਲਬਰ ਰਠੌਰ, ਪ੍ਰੋਡਿਊਸਰ ਹੈ ਉਹਦਾ ਦਿਲਬਰ ਰਠੌਰ ਤੇ ਡਾਇਰੈਕਟਰ ਹੈ ਹਰਮਨ ਰਠੌਰ, ਅਸੀਂ ਸਾਡੀ ਟੀਮ ਨੇ ਇਹ ਸੋਚ ਕੇ ਫਿਲਮ ਬਣਾਈ ਕਿ ਯਾਰ ਲੋਕਾਂ ਨੂੰ ਕੁਝ ਦੱਸੋ, ਆਪਾਂ ਕਲਾਕਾਰ ਆ, ਆਪਣਾ ਫਰਜ਼ ਬਣਦਾ ਆ ਵੀ ਭਾਈ ਲੋਕਾਂ ਦਾ ਦਿਮਾਗ ਖੋਲੀਏ, ਲੋਕਾਂ ਨੂੰ ਗਾਈਡ ਕਰੀਏ।
ਜੀ। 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 ਬਿਲਕੁਲ ਜੀ, ਬਿਲਕੁਲ। ਜੀ। ਜੀ।
ਤੇ ਅਸੀਂ ਉਹ ਲੋਨ ਫਿਲਮ ਬਣਾਈ ਕਿ ਕਿਵੇਂ ਇੱਕ ਭੋਲਾ ਭਾਲਾ ਜੱਟ ਕਰਜ਼ੇ ਦੇ ਚੱਕਰ 'ਚ ਫਸ ਜਾਂਦਾ ਤੇ ਉਹਦੀ ਸਾਰੀ ਜ਼ਿੰਦਗੀ ਬਰਬਾਦ ਹੋ ਜਾਂਦੀ।
ਕਿਸਾਨ। ਜੀ।
ਬੈਂਕਾਂ ਵਾਲੇ ਕਿਵੇਂ ਗੇਮਾਂ ਕਰਦੇ, ਕਿਵੇਂ ਲੁੱਟਦੇ ਕਿਸਾਨਾਂ ਨੂੰ, ਕਿਵੇਂ ਉਹਨਾਂ ਦੀ ਮਜਬੂਰੀ ਦਾ ਫਾਇਦਾ ਉਠਾ ਕੇ ਉਹਨੂੰ ਲੋਨ ਦਵਾਉਂਦੇ, ਵਿੱਚੋਂ ਆਪ ਖਾਂਦੇ, ਤੇ ਕਿਵੇਂ ਫਿਰ ਉਹ ਕਿਸਾਨ ਇੱਕ ਸਿੱਧਾ ਸਾਦਾ ਸਾਰੀ ਜ਼ਿੰਦਗੀ ਉਹਦੀ ਬਰਬਾਦ ਹੋ ਜਾਂਦੀ।
ਕਰਦੇ। ਜੀ। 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 ਜੀ।
ਇਸ ਮੁੱਦੇ ਤੇ ਫਿਲਮਾਂ ਜ਼ਰੂਰ ਵੇਖਿਓ, ਲੋਨ ਪੰਜਾਬੀ ਫਿਲਮ।
ਜੀ। ਤੇ ਇੱਕ ਮੈਨੂੰ ਇਹ ਸੋਢੀ ਦੱਸਿਓ ਜੀ, ਜਦੋਂ ਤੁਸੀਂ ਆ ਤੁਹਾਨੂੰ ਬਾਲੀਵੁੱਡ ਦੀਆਂ ਜਿਹੜੀ ਫਿਲਮਾਂ 'ਚ ਤੁਸੀਂ ਗਏ ਆ ਹਨਾ, ਇਹ ਇਹਦਾ ਸਬੱਬ ਕਿੱਦਾਂ ਬਣਿਆ ਸੀਗਾ?
ਹਾਂਜੀ,
ਚਲੋ ਜਿਹੜਾ ਸੀਰੀਅਲ ਤਾਂ ਤੁਸੀਂ ਗਏ ਗਏ ਸੀਰੀਅਲ ਵਿੱਚ ਕੰਮ ਕੀਤਾ, ਇਹ ਫਿਲਮਾਂ ਵੱਲ ਨੂੰ ਕਿੱਦਾਂ ਫਿਰ ਗਏ ਸੀ?
ਵੀਰੇ ਐਕਚੁਅਲੀ ਮੈਂ ਉੱਥੇ ਨਾਮੀ ਐਕਟਰ ਆ, ਮੈਨੂੰ ਬਹੁਤ ਸਾਰੇ, ਜਦੋਂ ਮੈਂ ਉੱਥੇ ਮਤਲਬ ਐਜ਼ ਏ ਐਕਟਰ ਕੰਮ ਕਰਦਾ ਸੀ ਨਾ, ਤੇ ਮੈਨੂੰ ਤਾਂ ਬਹੁਤ ਸਾਰੇ ਆਫਰ ਆਉਂਦੇ ਸੀ, ਆਹ ਆਇਆ ਉਹ, ਤੇ ਫਿਰ ਉਹਦੇ ਵਿੱਚ ਜੋ ਚੰਗਾ ਲੱਗਦਾ ਸੀ ਉਹ ਕਰ ਲਈਦਾ ਸੀ, ਹੈਨਾ।
ਜੀ। ਜੀ। ਜੀ।
ਤੇ ਮਤਲਬ ਮੈਂ ਬਹੁਤ ਵੱਡਾ ਸਟਾਰ ਤਾਂ ਨਹੀਂ ਕਹਿ ਸਕਦਾ ਆਪਣੇ ਆਪ ਨੂੰ, ਨਾ ਸਟਾਰ ਐਕਟਰ ਹੀ ਕਹਿ ਸਕਦਾ ਉੱਥੇ, ਪਰ ਮੈਂ ਉੱਥੇ ਇੱਕ ਮਾਰਕੀਟ ਦਾ ਐਕਟਰ ਆ, ਜਿਨ੍ਹਾਂ ਨੂੰ ਘਰ ਬੈਠਿਆਂ ਕੰਮ ਆਉਂਦੇ ਆ।
ਜੀ। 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 ਜੀ।
ਉਹ ਫਿਰ ਪਰ ਡੇ ਦੀ ਗੱਲ ਕਰਦੇ ਵੀ ਇੰਨੇ ਲਊਂਗਾ, ਇੰਨੇ ਨਹੀਂ, ਫਿਰ ਉਹ ਸੋਚਦੇ ਆਹ ਕੰਮ ਮੈਂ ਕਰਾਂ ਕਿ ਨਾ ਕਰਾਂ। ਉਸ ਲੈਵਲ ਤੇ ਮੈਂ ਪਹੁੰਚਿਆ ਹੋਇਆ ਬੰਦਾ ਆ।
ਜੀ।
ਹਾਂਜੀ।
ਤੇ ਕਹਿੰਦੇ ਕਿ ਇੱਕ ਕਲਾਕਾਰ ਦੀ ਜ਼ਿੰਦਗੀ ਵਿੱਚ ਜਿਹੜੇ ਮਾਨ ਸਨਮਾਨ ਹੁੰਦੇ ਨਾ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੁੰਦਾ, ਕਿਉਂਕਿ ਇੱਕ ਕਲਾਕਾਰ ਵਾਸਤੇ ਜਿਹੜੇ ਮਾਨ ਸਨਮਾਨ ਬਹੁਤ ਅਹਿਮੀਅਤ ਰੱਖਦੇ ਆ।
ਜੀ ਜੀ ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ।
ਤੇ ਜੇ ਤੁਹਾਨੂੰ ਕੋਈ ਮਾਨ ਸਨਮਾਨ ਤੁਹਾਡੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਜੀ।
ਮਾਨ ਸਨਮਾਨ ਤਾਂ ਮੈਨੂੰ ਪੰਜਾਬੀ ਲੋਕ ਬਹੁਤ ਦਿੰਦੇ ਆ, ਕਿਉਂਕਿ ਮੈਂ, ਤੁਸੀਂ ਮੇਰੇ ਵੀਡੀਓ ਦੇਖੋ, ਮੈਂ ਬੜਾ ਵਾਇਰਲ ਆ ਸੋਸ਼ਲ ਮੀਡੀਆ ਤੇ।
ਜੀ।
ਮੈਂ ਸਿੱਧੀ ਸੱਚੀ ਗੱਲ ਕਰਦਾ, ਪੰਜਾਬ ਦਾ ਬੇੜਾ ਗਰਕ ਕਰ ਹੋ ਗਿਆ।
ਜੀ।
ਕੋਈ ਬੁੱਧੀਜੀਵੀ ਨਹੀਂ ਬੋਲਿਆ, ਕੋਈ ਕਿਸੇ ਨੇ ਚੱਜ ਦਾ ਗਾਣਾ ਨਹੀਂ ਕੱਢਿਆ। ਪੰਜਾਬ ਦੀ ਜਨਤਾ, ਪੰਜਾਬ ਦੇ ਬੱਚੇ ਵਿਦੇਸ਼ਾਂ 'ਚ ਦਿਹਾੜੀਆਂ ਲੱਭਣ ਡਏ ਆ। ਧੀ ਸਾਡੀ ਵਿਦੇਸ਼ਾਂ 'ਚ ਆਪਣਾ ਜਿਸਮ ਵੇਚਣ ਡਈ ਆ, ਉਹਦਾ ਜ਼ਿੰਮੇਦਾਰ ਕੌਣ ਆ? ਅਸੀਂ, ਅਸੀਂ ਸਾਰੇ।
ਜੀ।
ਉਹ ਗੱਲ ਮੈਂ ਠੋਕ ਕੇ ਕਹਿਣਾ ਆ ਵੀ ਜੋ ਸਾਡੀ ਜਨਰੇਸ਼ਨ ਦੀ ਬਰਬਾਦੀ ਹੋਈ ਨਾ, ਇੱਕ ਪੀੜ੍ਹੀ ਗੋਲੀਆਂ ਨਾਲ ਭੁੰਨੀ ਗਈ, ਦੂਜੀ ਸਮੈਕ ਖਾ ਗਈ, ਤੀਜੀ ਚਿੱਟਾ ਖਾ ਗਿਆ, ਚੌਥੀ ਵਿਦੇਸ਼ਾਂ 'ਚ ਦਿਹਾੜੀਆਂ ਲੱਭ ਰਹੀ ਆ।
ਜੀ। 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 ਜੀ।
ਉਹਦਾ ਜ਼ਿੰਮੇਦਾਰ ਕੌਣ ਆ?
ਜੀ।
ਉਹ ਆਪਾਂ ਐਵੇਂ ਕਿਸੇ ਇੱਕ ਲੀਡਰ ਨੂੰ, ਦੋ ਲੀਡਰਾਂ ਨੂੰ ਕਹਿ ਦਈਏ, ਨਹੀਂ, ਪੂਰਾ ਸਮਾਜ ਉਹਦਾ ਜ਼ਿੰਮੇਦਾਰ ਆ। ਉਹ ਮੈਂ ਬੋਲਦਾ ਆ, ਮਾਨ ਸਨਮਾਨ ਆਪਾਂ ਲੋਕ ਦਿੰਦੇ ਆ, ਬਹੁਤ ਦਿੰਦੇ ਮਾਨ ਸਨਮਾਨ, ਕਿਉਂਕਿ ਆਪਾਂ ਗੱਲ ਠੋਕ ਕੇ ਸੱਚੀ ਕਰੀਦੀ ਆ।
ਬਿਲਕੁਲ ਜੀ, ਬਿਲਕੁਲ। ਸਮਾਜ। ਜੀ ਜੀ ਜੀ।
ਜੀ
ਹਾਂਜੀ ਵੀਰ ਜੀ, ਜਿੱਦਾਂ ਕਿ ਪੰਜਾਬੀ ਇੰਡਸਟਰੀ ਦੀ ਆਪਾਂ ਗੱਲ ਕਰੀਏ ਤੇ ਪੰਜਾਬੀ ਇੰਡਸਟਰੀ ਹੁਣ ਬਹੁਤ ਮੇਰੇ ਖਿਆਲ ਨਾਲ ਅੱਗੇ ਨਾਲੋਂ ਵੱਡੀ ਹੋ ਚੁੱਕੀ ਆ, ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ ਜੀ ਜੀ। ਦੇਖੋ ਵੀਰੇ, ਪੰਜਾਬੀ ਇੰਡਸਟਰੀ ਕੀ ਆ, ਪੰਜਾਬੀ ਲੋਕ ਘੱਟੋ ਘੱਟ ਤੀਹ ਪੈਂਤੀ ਕਰੋੜ ਦੁਨੀਆ 'ਚ ਹੈਗੇ ਆ, ਪਾਕਿਸਤਾਨੀ ਮਿਲਾ ਕੇ, ਆਪਣੇ ਪੰਜਾਬੀ ਮਿਲਾ ਕੇ, ਫਿਰ ਸਿੰਧੀ ਤੇ ਹੋਰ ਬਹੁਤ ਸਾਰੀਆਂ ਕਮਿਊਨਿਟੀਆਂ ਜਿਹੜੀਆਂ ਪੰਜਾਬੀ ਮਤਲਬ ਬੋਲਦੀਆਂ, ਪੰਜਾਬੀ ਲਿਪੀ ਨੂੰ ਇਸਤੇਮਾਲ ਕਰਦੀਆਂ ਆ,
ਜੀ। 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 ਤੇ ਬਹੁਤ ਸਾਰੇ ਪੰਜਾਬੀ ਵਿਦੇਸ਼ਾਂ 'ਚ ਵੀ ਬੈਠੇ ਆ ਜੀ, ਵਰਲਡ 'ਚ ਬੈਠੇ।
ਵਿਦੇਸ਼ਾਂ 'ਚ ਵੀ ਆ, ਹੈਨਾ। ਟੋਟਲ ਮੈਂ ਦੇਖਿਆ ਪੈਂਤੀ ਕੁ ਕਰੋੜ ਪੰਜਾਬੀ ਹੈਗੇ ਦੁਨੀਆ 'ਚ, ਗਿਣਤੀ ਵਾਧੂ ਆ ਔਰ ਸਾਰੇ ਕਲਾ ਨਾਲ ਜੁੜੇ ਹੋਏ ਆ, ਕਲਾ ਪਸੰਦ ਲੋਕੀ ਆ।
ਜੀ। ਜੀ।
ਤੇ ਪੰਜਾਬੀ ਇੰਡਸਟਰੀ ਵਿੱਚ ਸਪੇਸ ਤਾਂ ਬਹੁਤ ਵੱਡੀ ਆ, ਮਤਲਬ ਪੈਂਤੀ ਤੋਂ ਚਾਲੀ ਕਰੋੜ ਦਾ ਸਿਨੇਮਾ ਆ ਪੰਜਾਬੀ ਦਾ, ਵੀ ਜੇ ਪ੍ਰੋਪਰ ਫਿਲਮ ਬਣਾਈਏ ਤਾਂ ਪੈਂਤੀ ਚਾਲੀ ਕਰੋੜ ਦੀ ਇਨਕਮ ਹੋ ਸਕਦੀ ਆ, ਹੈਨਾ।
ਜੀ। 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 ਹੋ ਸਕਦੀ ਹੈ। ਬਿਲਕੁਲ ਜੀ, ਬਿਲਕੁਲ।
ਪਰ ਇੱਥੇ ਇੰਡਸਟਰੀ ਹਾਲੇ ਤੱਕ ਫਿੱਟ ਨਹੀਂ ਹੋ ਸਕੀ, ਇੰਡਸਟਰੀ ਆਪਣਾ ਅਸਲੀ ਰੂਪ ਲੈ ਨਹੀਂ ਸਕੀ। ਉਹਦਾ ਕੁਝ ਕਾਰਨ ਆ।
ਜੀ।
ਕਾਰਨ ਇਹ ਆ ਕਿ ਜਿਵੇਂ ਤੁਸੀਂ ਫਰਜ਼ ਕਰ ਲਓ ਕਿ ਕੰਨੜ ਇੰਡਸਟਰੀ, ਮਲਿਆਲਮ ਇੰਡਸਟਰੀ, ਅਸਾਮੀ ਇੰਡਸਟਰੀ, ਬੰਗਾਲੀ ਇੰਡਸਟਰੀ, ਮਰਾਠੀ ਇੰਡਸਟਰੀ, ਹਾਂ ਚਲੋ ਤਾਮਿਲ ਤੇਲਗੂ ਤਾਂ ਬਹੁਤ ਤਾਂਹ ਦੀਆਂ ਗੱਲਾਂ ਹੋ ਗਈਆਂ, ਉਹ ਤਾਂ ਹਾਲੀਵੁੱਡ ਨੂੰ ਟੱਕਰ ਦਿੰਦੇ ਆ।
ਹੁਣ ਤੁਸੀਂ ਸਾਊਥ ਹੀ ਲਾ ਲਓ, ਦੇਖੋ ਸਾਊਥ ਕਿੰਨਾ ਉੱਪਰ ਚਲੇ ਗਿਆ। ਹਾਂਜੀ।
ਪਰ ਆਪਾਂ ਜੋ ਪੰਜਾਬੀ ਇੰਡਸਟਰੀ ਦੇ ਬਰਾਬਰ ਦੀਆਂ ਇੰਡਸਟਰੀ ਆ ਨਾ, ਉਹਦੀ ਗੱਲ ਕਰਦੇ ਆ।
ਬਿਲਕੁਲ ਜੀ, ਬਿਲਕੁਲ। ਜੀ।
ਉੱਥੋਂ ਦੇ ਜਿਹੜੇ ਡਾਇਰੈਕਟਰ ਆ, ਉੱਥੋਂ ਦੇ ਹੀ ਡਾਇਰੈਕਟਰ ਆ, ਉਹ ਤੇ ਉੱਥੇ ਹੀ ਫਿਲਮਾਂ ਬਣਾਉਂਦੇ ਆ।
ਜੀ।
ਸਾਡੇ ਪੰਜਾਬ ਦਾ ਬੈਡ ਲੱਕ ਕੀ ਆ ਵੀ ਸਾਡੇ ਜਿਹੜੇ ਡਾਇਰੈਕਟਰ ਆ
ਜੀ।
ਬੰਬੇ ਤੋਂ ਆਉਂਦੇ ਆ,
ਜੀ।
ਹਿੰਦੀ ਫਿਲਮਾਂ ਵਾਲੇ ਡਾਇਰੈਕਟਰ ਆ ਕੇ ਫਿਲਮ ਬਣਾ ਕੇ ਚਲੇ ਜਾਂਦੇ ਆ।
ਜਿਹੜੇ ਸਾਡੇ ਆਪਣੇ ਪੰਜਾਬੀ ਡਾਇਰੈਕਟਰ ਆ, ਉਹ ਹਾਲ ਤੱਕ ਜਿਹੜੇ ਇੱਥੇ ਪੰਜਾਬ ਦੇ ਆ, ਉਹ ਇੱਕ ਗਾਣਾ ਕੱਢ ਕੇ ਡਾਇਰੈਕਟਰ ਬਣ ਜਾਂਦੇ, ਉਹ ਫਿਲਮ ਬਣਾਉਣ ਦੇ ਕਾਬਿਲ ਹੈ ਨਹੀਂ।
ਮਤਲਬ ਕਹਿਣਾ ਮਤਲਬ ਕਿ ਅਸੀਂ ਆਪਣਾ ਕੰਮ ਆਪ ਨਹੀਂ ਕਰ ਰਹੇ ਹੈਗੇ।
ਆਹ ਮਤਲਬ ਹਾਲੇ ਇੱਥੇ ਆਪਣੇ ਉਹ ਬੰਦੇ ਨਹੀਂ ਪੈਦਾ ਹੋ ਸਕੇ, ਕਿਉਂਕਿ ਤਪੱਸਿਆ ਕਰਨੀ ਪੈਂਦੀ ਆ।
ਜੀ।
ਅਨੁਰਾਗ ਸਿੰਘ ਨੇ ਪੰਦਰਾਂ ਸਾਲ ਅਸਿਸਟੈਂਟ ਕੀਤੀ ਗਿਰੀ ਕੀਤੀ ਆ, ਫਿਰ ਉਹ ਡਾਇਰੈਕਟਰ ਬਣਿਆ, ਪਰ ਉਹਦਾ ਟਾਰਗੇਟ ਹੈ ਹਿੰਦੀ ਬਣਾਵਾਂ।
ਜੀ। ਜੀ। ਜੀ।
ਪੰਕਜ ਬਤਰਾ ਦਾ ਵੀ ਮਾਨਿਆ ਹਿੰਦੀ ਬਣਾਵਾਂ।
ਜੀ।
ਆਪਣੇ ਸਿਮਰ ਭਾਜੀ ਆ ਅੰਗਰੇਜ਼ ਵਾਲੇ, ਉਹਨਾਂ ਦਾ ਵੀ ਮਨ ਆ ਹਿੰਦੀ ਬਣਾਵਾਂ।
ਜੀ।
ਜਿਹੜੇ ਸਾਡੇ ਇੱਥੇ ਪੰਜਾਬੀ ਡਾਇਰੈਕਟਰ ਫਿਲਮਾਂ ਬਣਾਉਂਦੇ, ਉਹਨਾਂ ਦਾ ਟਾਰਗੇਟ ਹਿੰਦੀ ਸਿਨੇਮਾ ਹੈ, ਹਿੰਦੀ ਬਣਾਵਾਂ, ਪਰ ਉਹ ਵਿਹਲੇ ਬਣਾ ਦਿੰਦੇ ਇੱਧਰ ਕਦੀ ਕਦੀ, ਜ਼ਿਆਦਾ ਰਿਸਕ 'ਚ ਪੈਣਾ ਨਹੀਂ ਚਾਹੁੰਦੇ।
ਜੀ। ਜੀ। ਜੀ ਜੀ ਜੀ।
ਸਾਡੇ ਜਿਹੜੇ ਪੰਜਾਬੀ ਇੱਥੋਂ ਦੇ ਆ ਪੰਜਾਬ ਦੇ, ਉਹ ਹਾਲ ਤੱਕ ਕੋਈ ਮਾਈ ਲਾਲ ਜੰਮਿਆ ਨਹੀਂ ਜਿਹੜਾ ਫਿਲਮ ਬਣਾ ਸਕੇ।
ਜੀ।
ਉਹ ਇੱਕ ਗਾਣੇ ਗੁਣੇ ਕਰਕੇ ਆਪਣੇ ਆਪ ਨੂੰ ਡਾਇਰੈਕਟਰ ਕਹਿ ਦਿੰਦੇ ਆ, ਪਾਰਟੀ ਸੈੱਟ ਕਰ ਲੈਂਦੇ ਆ, ਲੁੱਟ ਲੱਟ ਲੈਂਦੇ ਆ, ਜਾਂ ਪਾਰਟੀ ਖੇਹ ਖਰਾਬੂ ਕਰ ਦਿੰਦੇ ਆ, ਲਾਸ ਕਰ ਦਿੰਦੇ ਆ।
ਜੀ। ਜੀ। ਜੀ।
ਜਦੋਂ ਤੱਕ ਇੱਥੋਂ ਦੇ ਮੁੰਡੇ ਪੰਜਾਬ ਦੇ ਸਪੈਸ਼ਲ ਉਹ ਮੇਕਰ ਸਪੈਸ਼ਲ ਨਹੀਂ ਸੋਚਣਗੇ ਕਿ ਅਸੀਂ ਪ੍ਰੋਪਰ ਸਿੱਖ ਕੇ ਆਈਏ ਤੇ ਪ੍ਰੋਪਰ ਸਿੱਖ ਕੇ ਆ ਕੇ ਆਪਣੇ ਕਲਚਰ ਦੇ ਫਿਲਮਾਂ ਬਣਾਈਏ, ਉਦੋਂ ਤੱਕ ਇੱਥੇ ਇੰਡਸਟਰੀ ਸਟੈਬਲਿਸ਼ ਨਹੀਂ ਹੋਣੀ।
ਮਤਲਬ ਖੁਦ ਕੰਮ ਨਹੀਂ ਕਰਦੇ ਹੈਗੇ। ਬਿਲਕੁਲ ਜੀ, ਬਿਲਕੁਲ ਤੁਹਾਡੀ।
ਇੱਥੇ ਕੀ ਐਨ ਆਰ ਆਈ ਪੈਸਾ ਲਾਉਂਦੇ ਆ, ਲੁੱਟੇ ਜਾਂਦੇ ਆ, ਵਾਪਸ ਚਲੇ ਜਾਂਦੇ ਆ।
ਜੀ।
ਪ੍ਰੋਡਕਸ਼ਨ ਹਾਊਸ ਨਹੀਂ ਖੁੱਲ ਪਾ ਰਹੇ। ਪ੍ਰੋਡਕਸ਼ਨ ਹਾਊਸ ਉਦੋਂ ਖੁੱਲ੍ਹਦੇ ਜਦੋਂ ਇੱਕ ਪ੍ਰੋਡਿਊਸਰ ਇੱਕ ਫਿਲਮ ਤੋਂ ਪੈਸਾ ਕਮਾਵੇ, ਫਿਰ ਦੂਜੀ ਤੋਂ ਕਮਾਵੇ, ਫਿਰ ਤੀਜੀ ਤੋਂ ਕਮਾਵੇ, ਫਿਰ ਉਹ ਚਾਰ ਪੰਜ ਕਿੱਲੇ ਲੈ ਕੇ ਉੱਥੇ ਆਪਣਾ ਸਟੂਡੀਓ ਖੋਲੇ ਵੀ ਹਾਂ ਮੈਨੂੰ ਇਹ ਤੋਂ ਪੈਸਾ ਆ ਰਿਹਾ ਆ, ਤੇ ਅੱਗੇ ਚੀਜ਼ਾਂ ਕਰੇ, ਨਵੇਂ ਐਕਟਰਾਂ ਨੂੰ ਮਿਲੇ, ਡਾਇਰੈਕਟਰਾਂ ਨੂੰ ਮਿਲੇ, ਰਾਈਟਰਾਂ ਨੂੰ ਮਿਲੇ, ਉਹ ਪ੍ਰੋਡਕਸ਼ਨ ਹਾਊਸ ਖੁੱਲੇ ਪੂਰਾ, ਤੇ ਉੱਥੇ ਫਿਰ ਸਿਸਟਮ ਚੀਜ਼ਾਂ ਹੋਣ ਲੱਗਣ, ਟੈਲੈਂਟ ਆਉਣ ਲੱਗੇ, ਟੈਲੈਂਟ ਦਾ ਯੂਜ਼ ਹੋਣ ਲੱਗੇ, ਉਦੋਂ ਫਿਰ ਇੰਡਸਟਰੀ ਖੁੱਲਦੀ ਆ।
ਜੀ। ਜੀ। ਬਿਲਕੁਲ ਜੀ। ਜੀ। ਜੀ ਜੀ।
ਇੱਥੇ ਹਾਲੇ ਇੰਡਸਟਰੀ ਜਿਹੜੀ ਆ ਉਸ ਇੱਕ ਹਿਸਾਬ ਨਾਲ ਉਹੀ ਜਿਹੜੇ ਮੇਕਰ ਆ ਉੱਥੋਂ ਆਉਂਦੇ ਆ, ਆ ਕੇ ਇੱਥੇ ਫਿਲਮ ਬਣਾ ਕੇ ਚਲੇ ਜਾਂਦੇ, ਇੱਥੋਂ ਤੱਕ ਸੀਮਿਤ ਆ। ਇੱਥੇ ਹਾਲੇ ਪੰਜਾਬੀ ਇੰਡਸਟਰੀ ਹਾਲੇ ਤੱਕ ਆਪਣੀ ਸਟੈਬਲਿਸ਼ ਨਹੀਂ ਹੋ ਪਾਈ।
ਨਹੀਂ ਹੋ ਪਈ ਨਹੀਂ।
ਜੀ
ਤੇ ਮੇਰਾ ਇੱਕ ਸਵਾਲ ਤੁਹਾਨੂੰ ਹੋਰ ਹੈਗਾ ਵਾ ਕਿ ਹੁਣ ਜਿੱਦਾਂ ਤੁਸੀਂ ਪਹਿਲਾਂ ਉੱਥੋਂ ਵਾਪਸ ਆਏ ਸੀਗੇ ਹਨਾ, ਬੰਬੇ ਤੋਂ ਜਾਂ ਉੱਥੋਂ, ਹੁਣ ਦੁਬਾਰਾ ਫਿਰ ਵੀ ਉੱਧਰ ਨੂੰ ਰੁੱਖ ਕਰੋਗੇ?
ਜੀ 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 ਸਰ, ਸਿਸਟਮ ਚੇਂਜ ਹੋ ਚੁੱਕਾ ਹੈ,
ਜੀ।
ਸਿਸਟਮ ਪੂਰਾ ਚੇਂਜ ਹੋ ਚੁੱਕਾ ਸਰ। ਵਕਤ ਦੇ ਹਿਸਾਬ ਨਾਲ ਚੀਜ਼ਾਂ ਬਦਲਦੀਆਂ।
ਜੀ।
ਅੰਗਰੇਜ਼ਾਂ ਨੇ ਪੰਜ ਸੌ ਪੰਜ ਸੌ ਤਿੰਨ ਸੌ ਤਿੰਨ ਸੌ ਕਰੋੜ ਦੀਆਂ ਮਸ਼ੀਨਾਂ ਲਿਆ ਕੇ ਉੱਨੀ ਸੌ ਦਸ ਚ ਰੱਖੀਆਂ ਸੀ।
ਜੀ।
ਦਾਦਾ ਸਾਹਿਬ ਫਾਲਕੇ ਇਟਲੀ ਤੋਂ, ਜਰਮਨ ਤੋਂ, ਅਮਰੀਕਾ ਤੋਂ ਮਸ਼ੀਨਾਂ ਇਹ ਸਭ ਲਿਆਏ ਸੀ।
ਜੀ।
ਉਹਨਾਂ ਨੇ ਲਿਆ ਕੇ ਬੰਬੇ ਰੱਖ ਦਿੱਤੀਆਂ ਤੇ ਲੋਕਾਂ ਨੂੰ ਬੰਬੇ ਜਾਣਾ ਪੈਂਦਾ ਸੀ। ਲਾਹੌਰ ਵੀ ਰੱਖ ਦਿੱਤੀਆਂ, ਜਾਣਾ ਪੈਂਦਾ ਸੀ, ਫਿਲਮ ਮੇਕਿੰਗ ਉੱਥੋਂ ਹੀ ਕਰਾਉਣੀ ਪੈਂਦੀ ਸੀ, ਉੱਥੇ ਵੀ ਲੋਕ ਇਕੱਠੇ ਹੋ ਗਏ।
ਜੀ।
ਹੁਣ ਉਹ ਚੀਜ਼ਾਂ ਤੋਂ ਦੁਨੀਆ ਅੱਗੇ ਜਾ ਚੁੱਕੀ ਆ।
ਜੀ।
ਅੱਜ ਕੱਲ ਤੁਸੀਂ ਕਿੱਥੇ ਵੀ ਸਟੂਡੀਓ ਲਾ ਲਓ, ਬੰਬੇ ਬਹੁਤ ਕਾਸਟਲੀ ਆ, ਚੰਡੀਗੜ੍ਹ ਬਹੁਤ ਕਾਸਟਲੀ ਆ।
ਸਮਾਂ ਬਦਲ ਚੁੱਕਾ ਹਨ। ਜੀ। ਜੀ।
ਫਿਰ ਚੰਡੀਗੜ੍ਹ ਕਾਸਟਲੀ ਘੱਟ ਆ, ਪਰ ਫਿਰ ਵੀ ਲੋਕਾਂ ਨੇ ਪਿੰਡੋਂ ਪਿੰਡ ਸਟੂਡੀਓ ਲਾ ਲਏ।
ਜੀ। ਜੀ ਜੀ।
ਜਿਹੜੇ ਅਸਿਸਟੈਂਟ ਬਿਹਾਰ ਦੇ ਸੀ, ਉਹਨੇ ਬਿਹਾਰ ਜਾ ਕੇ ਸਟੂਡੀਓ ਲਾ ਲਏ।
ਜੀ।
ਜਿਹੜੇ ਲਖਨਊ ਦੇ ਸੀ, ਲਖਨਊ ਲਾ ਲਏ। ਕੋਈ ਰਾਜਸਥਾਨ ਦਾ ਸੀ, ਉਹਨੇ ਜੈਪੁਰ ਸਟੂਡੀਓ ਲਾ ਲਿਆ। ਜਿੱਥੋਂ ਤੁਸੀਂ ਹੁਣ ਬੈਠੇ ਉੱਥੋਂ ਹੀ ਫਿਲਮਾਂ ਬਣਾ ਬਣਾ ਕੇ, ਆਪਸ਼ਨ ਜਾਣ ਦੀ ਲੋੜ ਨਹੀਂ। O T T O T T ਦੇ ਅਮਰੀਕਾ ਆਫਿਸ ਆ, ਆਨਲਾਈਨ ਫਿਲਮਾਂ ਉਹਨਾਂ ਨੂੰ ਘੱਲੀਆਂ ਜਾਂਦੀਆਂ, ਉੱਥੋਂ ਹੀ ਉਹ ਰੇਟ ਲਾ ਦਿੰਦੇ ਆ, ਉੱਥੋਂ ਹੀ ਆਨਲਾਈਨ ਐਗਰੀਮੈਂਟ ਹੋ ਜਾਂਦਾ, ਉੱਥੇ ਫਿਲਮ ਰਿਲੀਜ਼ ਹੋ ਜਾਂਦੀ।
ਜੀ। ਜੀ।
ਬੰਬੇ ਠੀਕ ਆ, ਬੰਬੇ ਵਧੀਆ ਸ਼ਹਿਰ ਆ, ਲੈ ਲਾਂਗੇ ਫਲੈਟ ਹੁਣ ਬੰਬੇ ਇੱਕ, ਪਰ ਅਗਰ ਆਪਾਂ ਇਹ ਕਹੀਏ ਵੀ ਫਿਲਮ ਮੇਕਿੰਗ ਵਾਸਤੇ ਬੰਬੇ ਜਾਣਾ ਆ, ਉਹ ਕਨਸੈਪਟ ਖਤਮ ਹੋ ਚੁੱਕਾ।
ਜੀ। ਅੱਛਾ। ਜੀ ਜੀ, ਮਤਲਬ ਉਹ ਸਭ ਕੁਝ ਹੁਣ ਇੱਥੇ ਪੋਸੀਬਲ ਹੈਗਾ ਆ।
ਤਾਂ ਲੋੜ ਹੀ ਨਹੀਂ, ਲੋੜ ਹੀ ਨਹੀਂ। ਉੱਥੇ ਤਾਂ ਮਹਾਰਾਜ ਜਿਹੜੀ ਕੋਠੀ ਇੱਥੇ ਚਾਚੇ ਤਾਏ ਦੀ ਉਦਾਂ ਹੀ ਆ ਜਾਣੀ ਆ, ਉੱਥੇ ਇੱਕ ਦਿਨ ਦਾ ਲੱਖ ਰੁਪਈਆ ਦੇਣਾ ਪੈਣਾ ਕੋਠੀ ਦਾ।
ਜੀ, ਲੱਖ ਰੁਪਇਆ ਦੇਣਾ ਪੈਣਾ।
ਇੱਥੇ ਓਡੀਆਂ ਓਡੀਆਂ ਕੋਠੀਆਂ ਸਾਡੀਆਂ ਵਿਹਲੀਆਂ ਪਈਆਂ।
ਬਿਲਕੁਲ ਜੀ, ਤੁਹਾਡਾ ਸਵਾਲ ਬਿਲਕੁਲ ਜਿਹੜਾ ਵਾਜਬ ਆ ਵੀ ਮਤਲਬ ਜੇ ਸਾਡਾ ਕੰਮ ਇੱਥੇ ਰਹਿ ਕੇ ਹੁੰਦਾ ਵਾ, ਸਾਨੂੰ ਬੰਬੇ ਜਾਣ ਦੀ ਲੋੜ ਨਹੀਂ ਹੈਗੀ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ, ਇਹ ਸਸਤਾ ਪੈਂਦਾ ਆ।
ਜੀ ਜੀ
ਹੁਣ ਜਿਹੜੇ ਜਿਹੜੇ ਲੈਵਲ ਦੀ ਫਿਲਮ ਮੈਂ ਬਣਾਈ ਆ ਚਮਾਰ ਸਾਹਿਬ, ਇਹੋ ਹੀ ਉਹਦੀ ਸ਼ੂਟਿੰਗ ਬੰਬੇ ਰੱਖੀ ਹੁੰਦੀ, ਉਹ ਪੰਜ ਕਰੋੜ ਦਾ ਬਜਟ ਹੋ ਜਾਣਾ ਸੀ ਉਹਦਾ।
ਜੀ ਜੀ, ਬਿਲਕੁਲ ਜੀ, ਬਿਲਕੁਲ।
ਇਹ ਗੱਲ ਆ ਵੀਰੇ।
ਜੀ, ਬਿਲਕੁਲ ਜੀ, ਬਿਲਕੁਲ।
ਜੀ।
ਹੁਣ ਮੇਰਾ ਸੋਢੀ ਭਾਈ ਤੁਹਾਨੂੰ ਇੱਕ ਹੋਰ ਸਵਾਲ ਹੈਗਾ ਕਿ ਜੇ ਅੱਜ ਦੇ ਸਮੇਂ 'ਚ ਜੇ ਕੋਈ ਨਵੀਂ ਜਨਰੇਸ਼ਨ ਜਿਹੜੀ ਹੈਗੀ ਆ, ਜੋ ਇਹ ਐਕਟਿੰਗ ਲਾਈਨ 'ਚ ਆਉਣਾ ਚਾਹੁੰਦੇ ਹੈਗੇ ਆ, ਜਾਂ ਉਹ ਰਾਈਟਰ ਬਣਨਾ ਚਾਹੁੰਦੇ ਜਾਂ ਡਾਇਰੈਕਸ਼ਨ ਵਿੱਚ ਆਉਣਾ ਚਾਹੁੰਦੇ ਆ, ਤੇ ਉਹਨਾਂ ਨੂੰ ਦੱਸੋ ਵੀ ਕਿੱਦਾਂ ਆਉਣ ਮਤਲਬ?
ਜੀ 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 ਹਾਂ, ਹੁਣ ਬੰਬੇ ਜਾਣ ਦੀ, ਚੰਡੀਗੜ੍ਹ ਦੀ ਲੋੜ ਨਹੀਂ। ਹੁਣ ਮੋਬਾਈਲ ਤੁਹਾਡੇ ਹੱਥ 'ਚ ਆ, ਇੰਸਟਾ ਖੋਲੋ, ਫੇਸਬੁੱਕ ਤੁਹਾਡੇ ਕੋਲ ਆ, YouTube ਤੁਹਾਡੇ ਕੋਲ ਆ, ਹੋਰ ਕਈ ਸਾਰੇ ਐਪ ਆ, ਤੁਸੀਂ ਉੱਤੇ ਆਪਣਾ ਟੈਲੈਂਟ ਵਿਖਾਓ, ਆਟੋਮੈਟਿਕ ਤੁਹਾਨੂੰ ਸਾਹਮਣੇ ਫੋਨ ਆਉਣੇ ਆ। ਉਹ ਸਿਸਟਮ ਖਤਮ ਹੋ ਚੁੱਕਾ ਕਿ ਉੱਥੇ ਜਾ ਕੇ ਡਾਇਰੈਕਟਰਾਂ ਨੂੰ ਲੁੱਕ ਦਈਏ, ਉੱਥੇ ਜਾ ਕੇ ਡਾਇਰੈਕਟਰਾਂ ਦੇ ਪਿੱਛੇ ਘੁੰਮੀਏ ਜਾਂ ਉਹਨਾਂ ਨੂੰ ਐਕਟਿੰਗ ਕਰਕੇ ਦਿਖਾਈਏ, ਮੌਕਾ ਲਈਏ।
ਜੀ ਜੀ
ਤੁਸੀਂ ਆਪਣਾ ਰੱਖੋ, ਜਦੋਂ ਤੁਹਾਨੂੰ ਕੋਈ ਵੱਡਾ ਡਾਇਰੈਕਟਰ ਮਿਲਦਾ ਉਹਨੂੰ ਮੀਟਿੰਗ ਕਰੋ, ਫਿਰ ਦਿਖਾਓ ਮੋਬਾਈਲ ਤੇ ਵੀ ਸਰ ਮੈਂ ਟੈਲੈਂਟਡ ਬੰਦਾ ਆ, ਆਹ ਦੇਖੋ ਮੇਰੀ ਪ੍ਰੋਫਾਈਲ, ਮੈਨੂੰ ਕੰਮ ਦਿਓ। ਇਸ ਤਰ੍ਹਾਂ ਹੋ ਗਿਆ ਜੀ।
ਜੀ ਜੀ
ਹੁਣ ਮੈਨੂੰ ਬਹੁਤ ਸਾਰੇ ਲੜਕੇ ਲੜਕੀਆਂ ਪਿੱਛੇ ਮੈਨੂੰ ਫੋਲੋ ਕਰਦੇ ਆ ਤੇ ਉਹਨਾਂ ਨੂੰ ਰਿਸਪੈਕਟ ਨਾਲ ਕਹੀਦਾ ਆ, ਕੋਈ ਗੱਲ ਨਹੀਂ ਬੇਟੇ ਜੀ, ਜਦੋਂ ਤੁਹਾਡਾ ਆਪਾਂ ਅਗਲਾ ਪ੍ਰੋਜੈਕਟ ਸ਼ੁਰੂ ਕਰਾਂਗੇ, ਫਿਰ ਐਸ ਮੈਂ ਹਰ ਪ੍ਰੋਜੈਕਟ ਵਿੱਚ ਦੋ ਚਾਰ ਬੰਦੇ ਨਵੇਂ ਬੁਲਾਉਣਾ ਆ, ਕਿਉਂਕਿ ਨਵੇਂ ਬੰਦਿਆਂ ਕੋਲ ਨਵੀਂ ਕਲਾ ਆਉਣੀ ਆ, ਹੈਨਾ?
ਜੀ, ਬਿਲਕੁਲ ਜੀ, ਬਿਲਕੁਲ। ਔਰ ਨਵਿਆਂ ਨੂੰ ਮੇਰੇ ਖਿਆਲ ਨਾਲ ਮੌਕਾ ਵੀ ਦੇਣਾ ਚਾਹੀਦਾ।
ਹਾਂ, ਮੌਕਾ ਵੀ ਮਿਲੇ, ਨਵੀਂ ਕਲਾ ਨੂੰ ਮੌਕਾ ਤਾਂ ਮਿਲਣਾ। ਉਹ ਜੇ ਆਪਾਂ ਕਹੀਏ ਵੀ ਆਹ ਮੇਰਾ ਚਾਚਾ ਤਾਇਆ ਭਰਾ ਤੇ ਇੰਨਾ ਇਹੋ ਹੀ ਕਰਨ, ਤੇ ਉਹ ਸਿਸਟਮ ਉਹ ਉਦਾਂ ਨਹੀਂ ਹੋ ਸਕਦਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਨਵੇਂ ਬੰਦਿਆਂ ਨੇ ਹੀ ਨਵੀਂ ਕਲਾ ਲੈ ਕੇ ਆਉਣੀ ਆ, ਤੇ ਜਿੰਨੇ ਬੰਦੇ ਫਿੱਟ ਉਹਨੇ ਕਰੀਦੇ ਆ।
ਜੀ
ਬਾਕੀ ਵੱਡਿਆਂ ਬੰਦਿਆਂ ਨੂੰ ਫੋਲੋ ਕਰੋ, ਵੱਡੇ ਫਿਲਮ ਮੇਕਰ ਨੂੰ ਫੋਲੋ ਜ਼ਰੂਰ ਕਰੋ।
ਜੀ।
ਬਾਕੀ ਤੁਹਾਡੇ ਕੋਲ ਆਪਣੀ ਕਲਾ ਵਿਖਾਉਣ ਵਾਸਤੇ, ਇੱਕ ਸ਼ੋਰੀਲ ਵਿਖਾਉਣ ਵਾਸਤੇ, ਇੱਕ ਪ੍ਰੋਫਾਈਲ ਵਿਖਾਉਣ ਵਾਸਤੇ ਇੰਨੇ ਕੁ ਐਪ ਆ ਚੁੱਕੇ ਆ ਕਿ ਉਹ ਹੁਣ ਤੁਹਾਡੇ ਹੈਂਡ 'ਚ ਆ, ਹੱਥ 'ਚ ਆ।
ਜੀ, ਹੱਥ ਵਿੱਚ ਸਾਰਾ ਕੁਛ ਹੈ। ਹਾਂਜੀ।
ਜੀ
ਤੇ ਸੰਦੇਸ਼ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਜਾਂ ਜਿਹੜੇ ਨਵੇਂ ਹੈਗੇ ਨਿਊ ਜਨਰੇਸ਼ਨ, ਉਹਨੂੰ ਕੀ?
ਬਿਲਕੁਲ ਜੀ ਬਿਲਕੁਲ। ਮੈਂ ਤਾਂ ਸਾਰੇ ਪੰਜਾਬ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਆ, ਸੰਦੇਸ਼ ਤਾਂ ਚਲੋ ਵੱਡੇ ਲੋਕ ਦਿੰਦੇ ਆ, ਸੰਦੇਸ਼ ਜਿਹਨਾਂ ਦੇ ਵੇਦ ਵਿਆਸ ਸਾਹਿਬ ਦਾ ਤੇ ਮਹਾਰਿਸ਼ੀ ਵਾਲਮੀਕ ਸਾਹਿਬ ਵਰਗੇ ਲੋਕਾਂ ਦਾ ਕੰਮ ਆ, ਜਿਹੜੇ ਗਿਆਨੀ ਲੋਕ ਆ।
ਜੀ ਜੀ
ਆਪਾਂ ਤੇ ਆਮ ਲੋਕ ਆ, ਤੇ ਆਪਾਂ ਤੇ ਰਿਕੁਐਸਟ ਕਰ ਸਕਦੇ ਆ ਪੰਜਾਬ ਦੇ ਲੋਕਾਂ ਨੂੰ ਵੀ ਪੰਜਾਬ ਦੇ ਲੋਕੋ, ਤੁਸੀਂ ਰਾਜਿਆਂ ਤੋਂ ਲੈ ਕੇ ਤੇ ਮਜ਼ਦੂਰਾਂ ਤੱਕ ਦਾ ਸਫ਼ਰ ਆ ਪਿਛਲੇ ਪੰਜਾਹ ਸਾਲਾਂ ਤੱਕ ਵੇਖਿਆ ਆ। ਹਾਲੇ ਵੀ ਤੁਹਾਨੂੰ ਜੇ ਅਕਲ ਨਾ ਆਵੇ ਤੇ ਤੁਹਾਡੇ ਲੱਖ ਲਾਹਨਤਾਂ। ਆਪਣੇ ਪਿੰਡਾਂ 'ਚ ਸਕੂਲ ਖੋਲੋ, ਜਿੰਮ ਖੋਲੋ, ਪਾਰਕ ਖੋਲੋ, ਘਰੇਲੂ ਉਦਯੋਗ ਬਣਾਓ, ਆਪਣਾ ਪੰਚਾਇਤੀ ਸਿਸਟਮ ਕਾਇਮ ਕਰੋ, ਚੱਜ ਦਾ ਸਰਪੰਚ ਬਣਾਓ, ਦੱਲਿਆਂ ਕੰਜਰਾਂ ਨੂੰ ਸਰਪੰਚ ਨਾ ਬਣਾਓ, ਠੱਗਾਂ ਨੂੰ ਸਰਪੰਚ ਨਾ ਬਣਾਓ, ਜੋ ਲੋਕ ਉਹ ਤੁਹਾਡੇ ਪਿੰਡ ਵਾਸਤੇ ਖੜੇ ਹੋ ਸਕਣ।
ਜੀ
ਪਿੰਡ ਦਾ ਹਿਸਾਬ ਕਿਤਾਬ ਵੇਖਿਆ ਕਰੋ, ਜਦੋਂ ਗਲੀਆਂ ਨਾਲੀਆਂ ਰੋਡ ਬਣਦੇ ਵੀ ਕਿੰਨਾ ਪੈਸਾ ਲੱਗਾ ਕਿੰਨਾ ਨਹੀਂ ਲੱਗਾ, ਉਹ ਤੁਹਾਡਾ ਪੈਸਾ ਆ, ਤੁਹਾਡੇ ਟੈਕਸ ਦਾ ਪੈਸਾ ਆ। ਆਪੋ ਆਪਣੇ ਪਿੰਡਾਂ ਨੂੰ ਡਿਵੈਲਪ ਕਰੋ, ਹਰ ਚੀਜ਼ ਵਿੱਚ ਬਣਾਓ, ਤਾਂ ਤੁਹਾਡੀ ਜਵਾਨੀ ਪਿੰਡ ਰਹਿਣੀ ਆ। ਸਾਡੀ ਟੀਨ ਏਜ ਜਿਹੜੀ ਆ ਉਹ ਇੱਥੇ ਰਹਿਣ ਨੂੰ ਤਿਆਰ ਨਹੀਂ। ਕਿਉਂ? ਕਿਉਂਕਿ ਸਾਡੀਆਂ ਚੀਜ਼ਾਂ ਡਿਵੈਲਪ ਨਹੀਂ ਹੋ ਸਕੀਆਂ। ਡਿਵੈਲਪ ਕਿਉਂ ਨਹੀਂ ਹੋ ਸਕੀਆਂ? ਕਿਉਂ ਕਰੋੜਾਂ ਅਰਬਾਂ ਰੁਪਈਆ ਸਾਡਾ ਟੈਕਸ ਉਹ ਲੋਕ ਖਾ ਜਾਂਦੇ ਰਹੇ, ਉਹ ਖਾ ਕਿਉਂ ਜਾਂਦੇ ਰਹੇ? ਉਹ ਸਾਡੀ ਵਜ੍ਹਾ ਨਾਲ।
ਕਿ ਉਹ ਸਭ ਅਸੀਂ ਉਹ ਖਾਣ ਦਿੱਤਾ, ਅਸੀਂ ਖੁਦ ਲੁੱਟ ਹੋਏ। ਆਪਣੇ ਜਿਹੜੇ ਪਿੰਡ ਆ, ਆਪਣੀਆਂ ਬੇਸਿਕ ਚੀਜ਼ਾਂ ਆ, ਉਹਨਾਂ ਦਾ ਖਿਆਲ ਰੱਖੋ, ਮੇਲੇ ਲਵਾਓ, ਕੁਸ਼ਤੀਆਂ ਕਬੱਡੀਆਂ ਕਰਵਾਓ, ਆਪਣੀ ਜਨਰੇਸ਼ਨ ਦਾ ਧਿਆਨ ਨੈਗੇਟਿਵ ਤੋਂ ਪੋਜ਼ਿਟਿਵ ਪਾਸੇ ਵੱਲ ਜਾਓ, ਕਿਉਂਕਿ ਨਸਲਾਂ ਹੀ ਹੁੰਦੀਆਂ, ਜੇ ਸਹੀ ਪਾਸੇ ਲੱਗ ਗਈਆਂ ਤੇ ਸਮਾਜ ਉੱਚਾ ਹੋ ਜਾਣਾ, ਜੇ ਗਲਤ ਪਾਸੇ ਲੱਗ ਗਈਆਂ ਸਮਾਜ ਥੱਲੇ ਨੂੰ ਡਿੱਗ ਪੈਣਾ ਆ। ਤੇ ਆਪਣੀਆਂ ਨਸਲਾਂ ਦਾ ਖਿਆਲ ਕਰੋ, ਇੱਕ ਟ੍ਰੇਡ ਚੈਨ ਚਾਈਨਾ ਵਾਂਗੂ ਬਣਾਓ ਪੰਜਾਬ 'ਚ, ਜਿਹ 'ਚ ਸਾਰੇ ਲੋਕ ਘਰ ਬੈਠੇ ਹੀ ਕੰਮ ਕਰ ਸਕਣ। ਘਰੇਲੂ ਉਦਯੋਗ, ਲਘੂ ਉਦਯੋਗ, ਇਹਨਾਂ ਵੱਲ ਧਿਆਨ ਦੇਵੋ। ਤਾਂ ਬਸ ਜੀ ਇਹ ਮੈਂ ਕਹਿਣਾ ਚਾਹਾਂਗਾ ਜੀ।
ਜੀ। ਸੋ ਇਹ ਸਨ ਸਾਡੇ ਨਾਲ ਤਾਰਕ ਮਹਿਤਾ ਦੇ ਜਿਹੜੇ ਸੋਢੀ ਭਾਜੀ, ਜਿਨ੍ਹਾਂ ਨਾਲ ਅੱਜ ਆਪਾਂ ਗੱਲਬਾਤ ਕੀਤੀ ਹੈਗੀ ਆ। ਸੋ ਸੋਢੀ ਭਾਜੀ, ਸਾਨੂੰ ਸਮਾਂ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ
ਬਹੁਤ ਬਹੁਤ ਧੰਨਵਾਦ ਜੀ, thank you ਜੀ। ਤੁਸੀਂ ਮੇਰੇ ਘਰ ਚੱਲ ਕੇ ਆਏ, ਬਹੁਤ ਖੇਚਲ ਕੀਤੀ ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਹਾਂ ਜੀ। ਬਹੁਤ ਬਹੁਤ thank you ਵੀਰੇ ਜੀ।
ਜੀ। ਸੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਕਮੈਂਟਾਂ ਵਿੱਚ ਮੈਨੂੰ ਜ਼ਰੂਰ ਦੱਸੋ ਕਿ ਅੱਜ ਦੀ ਜਿਹੜੀ ਮੁਲਾਕਾਤ ਤੁਹਾਨੂੰ ਕਿੱਦਾਂ ਦੀ ਲੱਗੀ। ਸਤਿ ਸ਼੍ਰੀ ਅਕਾਲ।